ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak boutique and homemade video channel ਤੇ ਤੁਹਾਡਾ ਸਵਾਗਤ ਹੈ। ਪਰ ਅਸੀਂ ਨਾਮ ਇਸ ਚੈਨਲ ਦੀ ਮੂੰਹ ਚੜ੍ਹ ਰਿਹਾ ਸਾਡੇ, ਪਰ ਊਂ ਆਪਾਂ ਨਾਮ ਰੱਖਤਾ Numberdar vlog. ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਆਪਾਂ ਜਾਂਦੇ ਹਾਂ ਰਾਜਵਿੰਦਰ ਭੈਣ ਦੇ ਘਰੇ ਭੈਣ ਨੂੰ ਮਿਲਣ ਤੇ ਉਹਨਾਂ ਦੇ ਬੁਟੀਕ ਤੇ ਆਪਾਂ ਇੱਕ ਦੋ ਸੂਟ ਆਪਾਂ ਪਿਕਸ ਪਾਈਆਂ ਸੀ, ਆਰਡਰ ਹੋਏ ਨੇ ਆਪਣੇ, ਮਿਲੇ ਨੇ ਆਪਾਂ। ਤੇ ਆਪਾਂ ਉਹਨਾਂ ਦੀਆਂ ਸੂਟਾਂ ਦੀਆਂ ਪਿਕਸ ਪਾਈਆਂ ਸੀਗੀਆਂ ਤੇ ਉਹ ਆਪਾਂ ਨੂੰ ਆਰਡਰ ਆਏ ਨੇ ਤੇ ਆਪਾਂ ਦੀਦੀ ਕੋਲੋਂ ਨਾਲੇ ਉਹ ਵਾਲੇ ਸੂਟ ਲੈ ਕੇ ਆਉਂਦੇ ਹਾਂ ਤੇ ਰਾਜਵਿੰਦਰ ਭੈਣ ਦੇ ਘਰ ਚੱਲੇ ਹਾਂ ਜੀ ਆਪਾਂ ਹੁਣ। ਤੇ ਕਰਦੇ ਹਾਂ ਉਹਨਾਂ ਨਾਲ ਗੱਲਾਂ ਬਾਤਾਂ ਤੇ ਉਹਨਾਂ ਦੇ ਸੂਟ ਦਿਖਾਉਣੇ ਨਾਲੇ ਤੁਹਾਨੂੰ।
ਤੂੰ ਕੁੜੀ ਤੋਂ ਦੁਪਹਿਰ ਕਮਰਾ ਚੱਕ ਲੈਂਦੀ ਤੂੰ ਤਾਂ ਹੋਰ।
ਤੇ ਇੰਨੀ ਛੇਤੀ ਚੱਕ ਲਿਆ ਬਿਸਤਰਾ ਅੱਜ।
ਤੂੰ ਕਹਿੰਦਾ ਤੇਰੇ ਪੈਰ ਧੋਣ ਵਾਲੇ ਨੇ। ਫਿਰ ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਠੀਕ ਹੈ, ਵਧੀਆ।
ਹਾਂ।
ਸਤਿ ਸ੍ਰੀ ਅਕਾਲ ਹੋ ਗਿਆ ਤੇਰਾ ਮੁੰਡਾ।
ਆਂਟੀ ਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾਓ ਪੁੱਤ।
ਮੁੰਡਾ ਸਿਆਣਾ ਹੋ ਗਿਆ।
ਸਿਆਣਾ ਹੋ ਗਿਆ? ਮੈਨੂੰ ਤਾਂ ਲੱਗਦਾ ਨਹੀਂ।
ਨਹੀਂ, ਹੁਣ ਤਾਂ ਵਧੀਆ ਹੋ ਗਿਆ।
ਹਾਂ ਹਾਂ।
ਪਹਿਲਾਂ ਵਾਲਾ ਲੜਦਾ ਹੁੰਦਾ ਸੀ ਹਨਾ, ਲੜਦਾ ਹੁੰਦਾ ਸੀ ਸਾਨੂੰ।
ਤੁਹਾਡੇ ਨਾਲ ਵੀ ਲੜ ਪੈਂਦਾ ਸੀ?
ਲੈ, ਸਾਨੂੰ ਤਾਂ ਇਹ ਵਾਧੂ
ਹਾਂ, ਸੱਚ ਬੋਲਦਾ ਹੁੰਦਾ ਜਦੋਂ ਦੁਕਾਨ ਤੇ ਜਾਂਦੀ ਹੁੰਦੀ ਸੀ ਹਨਾ, ਬਹੁਤ ਬੋਲਦਾ ਸੀ।
ਵਾਧੂ ਲੜਦਾ ਹੁੰਦਾ ਸੀ।
ਹੁਣ ਤਾਂ ਫਰਕ ਪੈ ਗਿਆ।
ਹਾਂ, ਚਾਹ ਪਾਣੀ ਪੀਏਗਾ? ਚਾਹ ਪੀਏਗਾ?
ਬੋਲੋ।
ਹੈ, ਹੋਰ ਕੀ ਖਾਏਗਾ? ਬਿਸਕੁਟ ਖਾ ਲੈ। ਹੁਣ ਤਾਂ ਸਿਆਣਾ ਹੋ ਗਿਆ ਭਾਈ।
ਹੁਣ ਸਕੂਲੋਂ ਆ ਕੇ ਚਾਹ ਪਾਣੀ ਪੀ ਕੇ ਫੇਰ ਹੀ ਅਸੀਂ ਆਏ ਹਾਂ ਇੱਧਰ। ਹੋਰ ਦੱਸੋ ਦੀਦੀ, ਕੰਮਕਾਰ ਵਧੀਆ ਚੱਲਦਾ, ਸੋਹਣਾ ਚੱਲਦਾ? ਸੂਟ ਬਹੁਤ ਸੋਹਣੇ ਲਿਆਂਦੇ ਹੋਏ ਨੇਗੇ ਹੁਣ। ਇੱਕ ਬਰਬਰੀ ਦਾ ਬਲੈਕ ਜਿਹੇ ਕਲਰ ਦਾ ਸੂਟ ਸੀਗਾ ਤੁਹਾਡੇ ਕੋਲ, ਮੈਂ ਪਿਕਸ ਪਾਈ ਸੀ, ਉਹਦਾ ਆਰਡਰ ਆਇਆ ਸੀਗਾ ਮੈਨੂੰ, ਕਿੱਥੇ ਨੇਗੇ ਉਹ?
ਆ
ਅੱਛਾ ਹਾਂ, ਆਹ ਵਾਲਾ ਸੀਗਾ।
ਆਹ ਨਾ, ਦੁਪੱਟੇ ਨਾਲ,
ਬਿਨਾਂ ਦੁਪੱਟੇ ਤੋਂ ਹੈ? ਦੁਪੱਟੇ ਨਾਲ? ਅੱਛਾ, ਇਹ ਦੁਪੱਟੇ ਨਾਲ ਹੈ। ਨਹੀਂ ਦੀਦੀ, ਉਹ ਤਾਂ ਬਿਨਾਂ ਦੁਪੱਟੇ ਤੋਂ ਸੀਗਾ।
ਬਿਨਾਂ ਦੁਪੱਟੇ ਵਾਲਾ ਅੰਬੀ ਵਾਲਾ ਡਿਜ਼ਾਈਨ।
ਵਿਕ ਗਿਆ?
ਨਾ, ਮਿਲ ਜੂਗਾ ਹੋਰ, ਉਹਦਾ ਬੁੱਕ ਕਰਾਏ ਹੋਏ ਨੇ।
ਅੱਛਾ ਅੱਛਾ।
ਬਰਬਰੀ ਦੇ ਤਾਂ ਆਈ ਜਾਈ ਜਾਂਦੇ ਰਹਿਣਗੇ।
ਇਹ ਹੈਗਾ ਜੀ ਰਾਜਵਿੰਦਰ ਭੈਣ ਜੀ ਦਾ ਬੁਟੀਕ। ਆਪਾਂ ਇਹਨਾਂ ਦੇ ਬੁਟੀਕ ਤੇ ਪਹੁੰਚੇ ਹਾਂ ਅੱਜ ਭੈਣ ਨੂੰ ਮਿਲਣ।
ਹਾਂ, ਬਸ ਦੋ ਹੀ ਕਲਰ ਰਹਿ ਗਏ ਬਰਬਰੀ ਦੇ
ਬਹੁਤ ਸੋਹਣੇ ਸੂਟ ਹੁੰਦੇ ਨੇ ਭੈਣ ਦੇ।
ਬਿਨਾਂ ਦੁਪੱਟੇ ਤੋਂ।
ਅੱਛਾ ਅੱਛਾ, ਬਿਨਾਂ ਦੁਪੱਟੇ ਤੋਂ ਨੇ।
ਦੋ ਹੀ ਰਹਿ ਗਏ।
ਠੀਕ।
ਬਰਬਰੀ ਤਾਂ ਹੁਣ ਪੂਰੀ ਨਹੀਂ ਹੋ ਰਹੀ।
ਜਦੋਂ ਆਪਾਂ ਲਾਈਵ ਤੇ ਵੀਡੀਓ ਬਣਾਉਂਦੇ ਹਾਂ ਤਾਂ ਆਪਾਂ ਉਦੋਂ ਫੋਨ ਕਿਵੇਂ ਰੱਖਦੇ ਹਾਂ ਦੀਦੀ?
ਜੇ ਤਾਂ ਤੂੰ ਮੈਂ ਆਪਦਾ ਫੋਨ ਕੱਢ ਕੇ ਦਿਖਾਵਾਂ ਤੈਨੂੰ?
ਮੈਂ ਤਾਂ ਪਹਿਲੀ ਵਾਰ ਲਾਈਵ ਹੋਈ ਸੀ, ਮੈਨੂੰ ਤਾਂ ਪਤਾ ਨਹੀਂ ਸੀ। ਮੈਂ ਤਾਂ ਸਗੋਂ ਮਹਿਕ ਨੂੰ ਵੀ ਉਹ ਕਹਿ ਤਾ ਵੀ ਫੋਨ ਟੇਢਾ ਹੀ ਰੱਖ।
ਨਾ ਨਾ, ਤੇਰਾ ਲਾਈਵ ਟੇਢਾ ਦੀ।
ਅੱਛਾ ਅੱਛਾ।
ਜੇ ਤਾਂ ਤੂੰ ਲਾਈਵ ਚਲਾਏਂਗੀ ਤਾਂ ਤਾਂ ਫੋਨ ਆਏ ਰੱਖੀ।
ਠੀਕ ਹੈ।
ਜੇ ਤੂੰ ਬਸ ਸ਼ਾਰਟਸ ਵਾਸਤੇ ਬਣਾਏਂਗੀ ਵੀਡੀਓ, ਫੇਰ ਵੀ ਐਂ ਰੱਖੀ।
ਓਕੇ।
ਜੇ ਤੂੰ ਇੰਸਟਾ ਤੇ ਪਾਉਣ ਨੂੰ ਐਂ ਕਰੇਂਗੀ, ਫੇਰ ਵੀ ਐਂ ਰੱਖੀ। ਜੇ ਤੂੰ YouTube ਵਾਲੀ ਬਣਾਏਂਗੀ, ਫੇਰ ਐਂ ਰੱਖੀ।
ਠੀਕ ਹੈ। ਤੇ ਮਹਿਕ ਤਾਂ ਸਿੱਧੀ ਰੱਖਿਆ ਸੀ ਮਹਿਕ ਨੇ ਤਾਂ ਫੋਨ।
ਇੱਥੇ ਸਹੀ ਹੈ। ਖੋਲ ਨਾ ਪੁੱਤ।
ਮੈਂ ਕਹਿ ਤਾ ਉਹਨੂੰ ਵੀ ਟੇਢਾ ਰੱਖ, ਵੀ ਟੇਢੇ 'ਚ ਵੀਡੀਓ ਪਾਉਂਦੇ ਆਪਾਂ YouTube ਤੇ। ਮੈਨੂੰ ਲਾਈਵ ਦਾ ਹੀ ਨਹੀਂ ਪਤਾ ਸੀ ਵੀ ਲਾਈਵ ਬਾਰੇ ਸਿੱਧਾ।
ਨਾ, ਲਾਈਵ ਸਿੱਧਾ ਆਏਗਾ, YouTube ਵਾਲਾ
ਠੀਕ ਹੈ, ਮੈਂ ਕੱਲ੍ਹ ਫਸਟ ਟਾਈਮ ਲਾਈਵ ਹੋਈ ਹਾਂ ਆਪ।
ਮੈਂ ਕੱਲ ਲੱਗਿਆ ਮੈਨੂੰ, ਮੈਂ ਕਿਹਾ ਕਿਵੇਂ ਟੇਢਾ ਜਿਹਾ ਕਰ ਰੱਖਿਆ।
ਹੂੰ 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 ਹੂੰ।
ਨਾ, ਬਸ ਕੋਈ ਨਾ, ਐ ਸਹੀ ਹੈ।
ਉਹਦੇ ਵਿੱਚੋਂ ਵੀ ਆਪਾਂ ਨੂੰ ਦੋ ਤਿੰਨ ਆਏ ਨੇਗੇ ਆਰਡਰ ਜਿਹੜੇ ਕੱਲ੍ਹ ਲਾਈਵ ਹੋਈ ਹਾਂ ਮੈਂ।
ਠੀਕ ਹੈ। ਹਾਂ, ਇਹ ਤਾਂ ਜੇ ਮਿਹਨਤ ਕਰਾਂਗੇ ਤਾਂ ਵਧੀਆ ਸਾਰਾ ਹੋਊਗਾ।
ਹਾਂ, ਹੁਣ ਤਾਂ ਆਰਡਰ ਆਉਣੇ ਸ਼ੁਰੂ ਹੋ ਗਏ। ਹਾਂ ਦੀਦੀ।
ਬਾਪੂ ਮਿੰਟ ਚ ਕੱਸਤਾ।
ਕੀ ਕਰਤਾ?
ਪਹਿਲਾਂ ਖੋਲਤਾ, ਫਿਰ ਪੂਰਾ ਕੱਸਤਾ।
ਅੱਛਾ ਅੱਛਾ।
ਫੋਨ ਨਹੀਂ ਪੈਂਦਾ, ਇਹਦੀ ਸੈਟਿੰਗ ਹੁੰਦੀ ਆ। ਤੇਰੇ ਮੁੰਡੇ ਨੂੰ ਫੜਾਵੇਂਗੀ ਫੋਨ ਨੂੰ? ਇਹਨੂੰ ਬਣਾਉਣੀ ਨਹੀਂ ਆਉਂਦੀ।
ਪੀਤੀ, ਉਹ ਪੀਤੀ ਫੜਾ ਕਰ ਦੋ।
ਉਹ ਤਾਂ ਪੈਣ ਲੱਗ ਗਈ ਪੈਣ।
ਇੰਦਰ ਨੂੰ ਆਵਾਜ਼ ਮਾਰਦੀ ਆ ਦੋਨੇ ਪਾਸੇ ਨਾਲ ਮੇਰੇ।
ਉੱਤੇ ਹੈ।
ਹਾਂ।
ਇਹ ਸਾਰੇ ਪਾਰਸਲ ਲਾਉਣ ਵਾਲੇ ਨੇ ਹਲੇ?
ਹੋਰ ਅੱਜ ਲਾਏ ਨਹੀਂ ਗਏ, ਹੋਰ ਪੈਕ ਕਰਨੇ ਨੇ ਸ਼ਾਮ ਨੂੰ ਕਰੂੰਗੀ, ਇਕੱਠੇ ਚਕਾ ਦੂੰ ਕੱਲ ਨੂੰ ਫਿਰ।
ਅੱਛਾ ਅੱਛਾ ਅੱਛਾ, ਠੀਕ ਹੈ। ਇੰਡੀਆ ਦੇ ਪਾਰਸਲ ਨੇ ਸਾਰੇ ਜਾਂ ਬਾਹਰ? ਇੰਡੀਆ।
ਬਾਹਰ ਆਹ ਟੇਬਲ ਭਰੇ ਪਏ ਜਿਹੜੇ ਪੈਕ ਕਰਨ ਵਾਲੇ ਨੇ ਤਾਂ ਬਾਹਰ ਵਾਲੇ ਨੇ।
ਅੱਛਾ ਅੱਛਾ, ਬਾਹਰ ਵਾਲੇ, ਠੀਕ ਹੈ, ਠੀਕ ਹੈ।
ਆਹ ਜਿਹੜੀ ਪੈਕਿੰਗ ਵਾਲੇ ਇੰਡੀਆ ਵਾਲੇ ਹੋਰ ਵੀ ਰਹਿੰਦੇ ਨੇ, ਉਧਰ ਸੁਖਬੀਰ ਕੋਲ ਚੁੰਨੀਆਂ ਪਈਆਂ ਨੇ।
ਆਹ ਸਲਿੱਪ ਦੇ ਉੱਤੇ ਕਾਗਜ਼ ਲੱਗਿਆ ਹੋਇਆ ਹੈਗਾ ਪਹਿਲਾਂ ਹਨਾ, ਵੀ ਫਟਣ ਫੁੱਟਣ ਤੋਂ ਇਸ ਤਰ੍ਹਾਂ।
ਹਾਂ ਹਾਂ, ਇਹਦੇ ਤੇ ਲੱਗੀ ਹੁੰਦਾ।
ਠੀਕ, ਓਕੇ। ਕੀ ਐਡਰੈਸ ਸਾਰਾ ਕੁਝ ਇਹ ਵੀ ਲਿਖਦੇ ਹੋ?
ਸਾਰਾ ਐਡਰੈਸ ਲਿਖਣਾ ਪੈਂਦਾ।
ਓਕੇ। ਇਹ ਦੀਦੀ ਨੂੰ ਜੀ ਨੇ ਪੈਕ ਕਰ ਰੱਖੇ ਨੇ ਤੇ ਬਹੁਤ ਸੋਹਣਾ ਦੀਦੀ ਦਾ ਇਹਨਾਂ ਦਾ ਕੰਮ ਚੱਲਦਾ, ਬਹੁਤ ਮਿਹਨਤ ਕਰਦੇ ਨੇਗੇ ਇਹ ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦਾ ਬਹੁਤ ਕੰਮ ਚੱਲਦਾ। ਫੋਨ ਹਿਲਾਈ ਨਾ ਜੰਮੀ ਵੀ, ਠੀਕ ਹੈ।
ਮਸਾ ਮਸਾ
ਕੋਈ ਨਾ, ਟਾਈਮ ਤਾਂ ਦਿੰਦੇ ਹਾਂ।
ਨਹੀਂ, ਕੀ ਕਰੀਏ ਪੜੀਏ, ਕੰਮ ਹੋਰ ਹੀ ਉਲਝੇ ਪਏ ਆ ਹਜੇ ਇਹਨਾਂ ਦੇ ਗਲਾ।
ਆਹ ਵਾਲਾ ਸੂਟ ਕਹਿ ਰਹੀ ਸੀ ਦੀਦੀ ਉੱਤੇ ਤੁਸੀਂ, ਜਿਹੜਾ ਤੁਸੀਂ ਕਹਿੰਦੇ ਸੀ ਵੀ ਮੇਰੇ ਕੋਲ ਕਾਟਨ ਪ੍ਰਿੰਟ ਦਾ ਹੈ ਨਾ, ਆਹ ਵਾਲਾ ਸੀ ਉਹ।
ਹਾਂ ਹਾਂ, ਇਹ ਚ ਹਾਂ ਸੇਮ ਹੀ ਪ੍ਰਿੰਟ ਹੈ।
ਹਾਂ, ਸੇਮ ਹੀ ਪ੍ਰਿੰਟ ਹੈ ਨਾ।
ਹਾਂ, ਮੈਨੂੰ ਲੱਗਦਾ ਕਾਟਨ ਚ ਵੀ ਇਹ ਇੱਕ ਅੱਧਾ ਰੰਗ ਹੀ ਰਹਿ ਗਿਆ ਤਾਂ ਸਾਰੇ ਹੋ ਗਏ।
ਬਰਬਰੀ ਚ ਹੈ। ਕਾਟਨ ਚ ਆਏ ਹੋਏ ਤੇ ਤੁਹਾਡੇ ਕੋਲ?
ਕਾਟਨ ਚ ਇਹਦਾ ਇੱਕ ਆ ਯੈਲੋ ਕਲਰ ਹੀ ਰਹਿ ਗਿਆ ਬਸ।
ਪ੍ਰਿੰਸ ਕਲੈਕਸ਼ਨ ਚ ਆਏ ਹੋਏ ਤੇ?
ਨਾ ਨਾ, ਇਹ ਹੋਊਗੀ ਰੀਵਾ ਮੈਨੂੰ ਲੱਗਦਾ।
ਅੱਛਾ, ਟਿਸਟਾ, ਠੀਕ ਹੈ।
ਇਹ ਰੀਵਾ ਚ ਬਸ ਆਹੀ ਰਹਿ ਗਿਆ। ਇਹ ਤਾਂ ਇਸ ਤੋਂ ਬਾਅਦ 10 12 ਇਹ ਕਾਟਨ ਚ ਵੀ ਆ ਕੇ ਚੱਲ ਗਏ।
ਇੱਕ ਮੈਨੂੰ ਆਹ ਫੜਾਇਓ ਬਲੈਕ ਜਿਹਾ ਚਨੂਨ ਦਾ ਪਿਆ ਜਿਹੜਾ ਇੱਧਰ ਪਿੱਛੇ ਨਾ, ਇੱਧਰ ਪਿਆ।
ਆਹ
ਹਾਂ,
ਇਹ ਹਾਂ, ਟੀ ਸ਼ਰਟ ਨੂੰ ਦੀ ਸ਼ਰਟ ਹੈ।
ਚਨੂਨ ਦੀ ਉਹ ਇਹਦੇ ਨਾਲ ਹੈ।
ਨਾ, ਮਸਲੀਨ ਨਹੀਂ ਨਹੀਂ ਨਹੀਂ, ਮੈਚਿੰਗ ਮੈਚਿੰਗ।
ਅੱਛਾ, ਆਲ ਓਵਰ ਹੈ, ਠੀਕ ਹੈ। ਇਹ ਵੀ ਬੜਾ ਸੋਹਣਾ ਸੂਟ
ਲੈ ਜਾ,
ਜਾਨ ਤਾਂ ਸਾਰੇ ਜੀ ਕਰਦਾ, ਬਹੁਤ ਸੋਹਣੇ ਨੇ ਸਾਰੇ ਪੀਸ।
ਸਾਰੀ ਲੈ ਜਾ ਕੇ ਪਾ ਲੈ। ਫਿਰ ਤੇਰੇ ਨਾਲ ਆਏ ਹੋ ਜੂ, ਦੁਕਾਨ ਵਾਲੇ ਕਹਿਣਗੇ ਤੂੰ ਆਪ ਕਿੱਥੋਂ ਲਿਆ ਕੇ ਪਾਏ ਨੇ ਵੀ ਸਾਨੂੰ ਤਾਂ।
ਫਿਰ ਮੈਂ ਲੈ ਜੂ ਨਾਲ ਦੇ ਨਾਲ ਜੀ, ਫਿਰ ਕਿਹੜਾ ਬੁਟੀਕ ਦੂਰ ਆਪਣਾ, ਨੇੜੇ ਤਾਂ ਹੈਗੇ ਆ।
ਹਾਂ,
ਨਾਲ ਦੇ ਮੰਗੀ ਤਾਂ ਆਪਾਂ ਇੱਥੋਂ ਆ ਕੇ ਫੇਰ ਲੈ ਜਾਂਗੇ।
ਇਹ ਤਾਂ ਹੈ। ਬਰਬਰੀ ਦਾ ਕੀ ਕਹਿੰਦੀ ਤੂੰ?
ਬਰਬਰੀ ਦਾ ਬਲੈਕ ਸੀਗਾ, ਬਲੈਕ ਸੂਟ ਸੀਗਾ ਬਰਬਰੀ।
ਉਹ ਦੂਜਾ ਸੱਚ, ਹਾਂ, ਐਮਬੀ ਵਾਲੇ ਉਹ ਆਉਣਗੇ, ਲਿਖਿਆ ਆਏ ਹੋਏ ਨੇ ਮੇਰੇ।
ਅੱਛਾ,
ਉਹ ਹੈਗੀ ਸੂਟਾਂ ਦੀ ਖਾਸੀ ਡਿਮਾਂਡ ਹੈ। ਆਹ ਰਾਣੀ ਕਲਰ ਦੀ ਵੀ, ਇਹਦੇ ਵੀ ਬਹੁਤ ਲਿਖਾਏ ਹੋਏ ਨੇ। ਇੱਕ ਹੈਗਾ ਜਿਹੜਾ ਇਹ ਬਲੂ ਵਾਲਾ ਤੀ ਬਰਬਰੀ ਚ ਉਹਦੇ ਇਹ ਉਹਦੇ, ਹਾਂ, ਉਧਰ ਪਸ਼ਮੀਨੇ ਦਾ ਸੂਟ ਹੈ, ਇਹ ਕੱਲ ਨੂੰ ਲੈ ਕੇ ਜਾਣਗੇ ਬਾਹਰਲੇ ਨੇ।
ਇਹ ਦੁਪੱਟਾ ਦੀਦੀ ਕਿਸੇ ਹੋਰ ਸੂਟ ਨਾਲ ਹੈ? ਪਸ਼ਮੀਨਾ। ਅੱਛਾ, ਬਾਹਰੇ ਹਲੇ ਪਸ਼ਮੀਨਾ ਚੱਲੀ ਜਾਂਦਾ।
ਉਧਰ ਤਾਂ ਪੈਂਦਾ ਫਿਰ, ਹਜੇ ਠੀਕ ਹੈ ਮੌਸਮ, ਪੈ ਜਾਂਦੀ ਉਧਰ ਤਾਂ।
ਅੱਛਾ ਦੀਦੀ, ਇਹ ਬਰਬਰੀ ਕਿਵੇਂ ਜੀ ਦੀ ਹੈ ਨਾ ਕਿੰਨਾ?
ਇਹ ਚਨਾਰ ਦੀ ਹੈ।
ਅੱਛਾ,
ਹਾਂ, ਇਹਦੇ ਸਟੈਂਪ ਲੱਗੀ ਹੁੰਦੀ ਹੈ ਨਾ। ਇੱਕ ਹੁਣ ਹੋਰ ਆ ਗਈ ਏਕੇ ਦੀ, ਉਹ ਸਸਤੀ ਹੈ, ਇਹ ਚਨਾਰ ਦੀ ਹੈ।
ਠੀਕ ਹੈ।
ਜਿਹੜੇ ਮੈਂ ਅੱਜ ਸਟੇਟਸ ਲਾਏ ਹੋਏ ਨੇ, ਉਹ ਇਹ ਤੋਂ ਘੱਟ ਰੇਟ 'ਚ ਪੈ ਜਾਂਦੇ ਨੇ। ਉਹ ਪੈ ਜਾਂਦਾ 1750 ਦਾ ਸੂਟ।
ਬਰਬਰੀ ਦਾ ਵੀ।
ਉਹ ਬਸ ਉਹ ਕਿਵੇਂ ਸਸਤੀ ਹੋ ਗਈ, ਇੱਕ ਤਾਂ ਉਹਦੀ ਬ੍ਰਾਂਡ ਚੇਂਜ ਹੋ ਗਿਆ ਤੇ ਇੱਕ ਉਹਦੇ ਨਾਲ ਮਸਲੀਨ ਸਿਲਕ ਦੀ ਸਲਵਾਰ ਲੱਗ ਗਈ।
ਹਾਂ, ਅੱਛਾ,
ਇਹਨਾਂ ਨਾਲ ਹੁਣ ਮਸਲੀਨ ਸਿਲਕ ਦੀ ਨਹੀਂ ਹੈਗੀ, ਇਹਦੇ ਨਾਲ ਵਧੀਆ ਸਲਵਾਰਾਂ ਲੱਗੀਆਂ ਹੋਈਆਂ ਨੇ ਆਹ ਚੀਜ਼ਾਂ।
ਹਾਂ, ਐਵੇਂ ਬਸ ਥੋੜੇ ਜਿਹੇ ਨਾਲ ਫਰਕ ਪੈ ਜਾਂਦਾ ਹੈਗਾ,
ਬਸ ਥੋੜ੍ਹਾ ਥੋੜ੍ਹਾ ਨਾਲ 100 200 ਦਾ ਸੂਟ ਦਾ ਫਰਕ ਪੈ ਜਾਂਦਾ।
ਪੈ ਜਾਂਦਾ ਹੈ।
ਠੀਕ ਹੈ।
ਮੇਰੀ ਬੈਠੀ ਆ ਰਹੀ ਹੈ, ਮੇਰਾ ਵਾਈਡ ਐਂਗਲ ਜ਼ੂਮ ਕਰਕੇ ਗਿਆ। ਠੀਕ ਹੈ।
ਅੱਛਾ, ਵੀ ਨੀਚੇ ਕਰ ਜਾਣਾ।
ਉਹ ਸਾਰਾ ਆਉਣ ਲੱਗ ਜਾਂਦਾ।
ਅੱਛਾ, ਹੁਣ ਤੁਸੀਂ ਨੀਚੇ ਤੱਕ ਦੇਖ ਰਹੇ ਹੋ ਇਹਦੇ ਵਿੱਚ।
ਵਾਈਡ ਐਂਗਲ ਇਹਦਾ।
ਅੱਛਾ। ਇਹ ਵਧੀਆ, ਤੁਸੀਂ ਇਹ ਚੀਜ਼ ਜਿਹੜਾ ਸਟੈਂਡ ਲਿਆ ਪਿਆ।
ਲੈ ਆ ਤੂੰ।
ਇਹ ਲਿਆਉਣਾ ਪਊਗਾ, ਹਾਂ।
ਕੁਛ ਨਹੀਂ, ਇੰਨਾ ਮਹਿੰਗਾ ਨਹੀਂ ਹੈਗਾ, 1600-1700 ਦਾ ਹੈ।
ਹਾਂ, ਨਾਲੇ ਵੀ ਹੱਥ ਨਾਲ ਫੋਨ ਹੱਲੀ ਜਾਂਦਾ ਫਿਰ ਵੀ।
ਮੈਂ ਤਾਂ ਐਂ ਤਾਂ ਫਿਰ ਆਹ ਸੂਟਾਂ ਦੀ ਵੀਡੀਓ ਤੂੰ ਆਰਾਮ ਨਾਲ ਪਾ ਕੇ ਬਣਾ ਲਿਆ ਕਰੇ।
ਹਾਂ, ਨਾਲੇ ਕੱਲਾ ਸਹੀ ਸਹੀ ਰਹਿੰਦਾ ਕੱਲੇ ਨੂੰ ਬਣਾਉਣ ਵਾਸਤੇ।
1500-1600 ਦਾ ਆਊਗਾ, ਦਿੱਲੀ.com ਵਾਲਿਆਂ ਦੇ ਲਈ।
ਅੱਛਾ।
ਉਹਨਾਂ ਦੇ ਮਿਲਣਗੇ।
ਓਕੇ।
ਆ ਪਹਿਲਾਂ ਅਸੀਂ ਇੱਕ ਦੇ ਹੋਰ ਲਿਆ ਤੇ ਉਹ ਵਧੀਆ ਨਹੀਂ ਸੀ, ਫਿਰ ਉਹ ਬਦਲਿਆ, ਫਿਰ ਇਹ ਦਿੱਲੀ.com ਵਾਲਿਆਂ ਦੇ ਲਿਆਂਦਾ।
ਜਿਹੜੀ ਦੀਦੀ ਉਹ ਖੀਨ ਖਾਬ ਆਈ ਸੀ, ਸਾਰੀ ਹੋ ਗਈ ਸੇਲ ਉਹ?
ਇੱਕੋ ਹੀ ਸੂਟ ਰਹਿੰਦਾ ਉਹ ਮੈਨੂੰ ਲੱਗਦਾ, ਜਿਹੜਾ ਇਹਨਾਂ ਨੇ ਰਣਦੀਪ ਹੋਰਾਂ ਨੇ ਬਣਾਏ ਤੇ।
ਹਾਂ।
ਸੁਖਵੀਰ।
ਆ ਫਰੋਜੀ ਵੀ ਫੜਾਈ ਉੱਪਰਲਾ।
ਰਣਦੀਪ ਤੇ ਸੁਖਵੀਰ ਨੇ ਬਣਾਏ ਤੇ ਜਿਹੜੇ। ਇੱਕ ਸੂਟ ਰਹਿੰਦਾ ਉਹ 'ਚ ਪੀਚ।
ਇਹ ਕਾਟਨ ਮਸ਼ਲੀਨ ਹੈ ਨਾ ਦੀਦੀ?
ਨਾ, ਸ਼ਰਟ ਦਾ ਕੱਪੜਾ ਨਹੀਂ ਮਸ਼ਲੀਨ ਹੈਗਾ।
ਲਾਈਨਿੰਗ ਹੈ, ਲਾਈਨਿੰਗ ਹੈ ਤਾਂ।
ਸੋ ਸਲਵਾਰ ਹੈ ਇਹ ਤਾਂ, ਬਸ ਕਾਟਨ ਹੀ ਹੈ, ਸਿੰਪਲ ਸਲਵਾਰ।
ਜਮੀ ਲਾਈਨਿੰਗ ਪਤਲੀ ਜ਼ਿਆਦਾ ਸਲਵਾਰ। ਬਸ ਕੁਛ ਨਾ ਕੁਛ ਤਾਂ ਰਹਿ ਜਾਂਦਾ ਫਿਰ, ਐਵੇਂ ਤਾਂ ਸਾਰਾ ਤਾਂ ਸੇਲ। ਕੁਛ ਨਾ ਕੁਛ।
ਹੋਰ। ਫਿਰ ਬਸ ਜਿਹੋ ਜਿਹਾ ਮਾਲ ਉਹੋ ਜਿਹਾ ਮੁੱਲ।
ਹਾਂ।
ਰੇਟ ਦਾ ਹਿਸਾਬ ਉਹੋ ਜਿਹਾ ਹੋ ਜਾਂਦਾ। ਬਸ ਆਹੀ ਰਹਿ ਗਿਆ ਉਸ ਤੇ ਇੱਕੋ।
ਠੀਕ ਹੈ।
ਸਾਰੇ ਨਿਕਲ ਗਏ।
ਇਹ ਵੀ ਵਧੀਆ ਸੇ ਹੋਏ ਨੇ ਦੀਦੀ।
ਹਾਂ, ਖੀਨ ਖਾਬ ਤਾਂ ਐਤਕੀ ਬਹੁਤ ਜ਼ਿਆਦਾ ਚੱਲੀ ਹੈ।
ਗਾਂ ਘੱਟ ਪਾਵਾਂਗੇ ਐਤਕੀ, ਪਾਏ ਲਈ ਤਕਰੀਬਨ ਸਾਰੇ।
ਬਰਬਰੀ ਜਿਵੇਂ ਸਾਡੇ ਕੋਲੇ ਪਿਛਲੇ ਸਾਲ ਦੀ ਚੱਲ ਰਹੀ ਹੈ। ਹੁਣ ਲੋਕਾਂ ਨੂੰ ਜ਼ਿਆਦਾ ਹੁਣ ਪਤਾ ਲੱਗਿਆ।
ਹਾਂ।
ਹੁਣ ਜ਼ਿਆਦਾ ਪਤਾ ਲੱਗਿਆ।
ਬਾਕੀ ਬਰਬਰੀ ਸਟੱਫ ਵਧੀਆ ਦੀਦੀ।
ਵਧੀਆ, ਹਾਂ, ਮੈਂ ਵੀ ਬਣਾਇਆ ਇਹਦੇ ਨਾਲ ਪ੍ਰਿੰਟਡ ਦਾ ਸੂਟ, ਵਧੀਆ ਲੱਗਦਾ। ਮੈਂ ਤਾਂ ਜੀ ਕਰਦਾ ਹੋਰ ਵੀ ਬਣਾ ਲਾਂ ਇੱਕ ਨਾ।
ਬਰਬਰੀ ਚ।
ਦੁਪੱਟੇ ਨਾਲ ਬਾਹਲੇ ਸੋਹਣੇ ਰੰਗ ਆਉਣੇ।
ਪਾਏ ਤੋਂ ਜਮੀ ਹਲਕਾ ਹਲਕਾ ਜਿਹਾ ਲੱਗਦਾ ਹੈਗਾ ਇਹ।
ਤੂੰ ਬਣਾ ਲਿਆ ਕੋਈ?
ਹੈਵੀ ਜਿਹਾ ਇੱਕ ਬਣਾਇਆ ਹੈ।
ਕਿੰਨੇ ਦਾ ਲਈ ਤੂੰ?
ਪੂਰਾ ਸੂਟ ਬਿਨਾਂ ਦੁਪੱਟੇ।
ਹਾਂ, ਕਿੰਨੇ ਹੈ?
1300।
ਕਾਹਦੀ, ਚਨਾਰ ਦੀ ਇੱਕ ਦੂਸਰੀ ਹੈ?
ਇੱਕ ਹੀ।
ਇੱਕ ਹੀ ਦੀ, ਹਾਂ, ਇੱਕ ਹੀ ਤਾਂ ਫਿਰ ਪੈ ਜਾਂਦੀ।
ਨਾਲ ਦੀ ਮੈਨੂੰ ਲੱਗਦਾ ਇੱਕ ਹੀ ਆਈ ਹੁਣ।
ਨਾ।
ਇੱਕ ਇੱਕ ਹੈ।
ਪਿਛਲੇ ਵਾਰ ਸਾਡੇ ਕੋਲ ਤਾਂ ਚਨਾਰ ਦੀ ਵੀ ਹੈ, ਪਿਛਲੇ ਸਾਲ ਵੀ।
ਅੱਛਾ।
ਚਨਾਰ ਦੀ। ਇਹ ਮੈਂ ਪ੍ਰੈਸਾਂ ਮਾਰਨੀਆਂ ਨੇ ਇਹਨਾਂ ਦੇ, ਸਵੇਰੇ ਲੈ ਕੇ ਜਾਣਗੇ ਉਹ, ਅੱਜ ਆਉਣਾ ਤੇ ਅੱਜ ਉਹਨਾਂ
ਹਾਂਜੀ, ਜਿਹੜੇ ਸਿਸਟਰ ਕੋਲ ਸੂਟ ਸੀ ਰਾਜਵਿੰਦਰ ਕੋਲ, ਆਪਾਂ ਨੇ ਨਾ ਇੰਸਟਾ ਆਈਡੀ ਤੇ ਪਿਕਸ ਪਾਈਆਂ ਸੀ ਉਹਨਾਂ ਦੀ। ਆਪਣੀ ਇੰਸਟਾ ਆਈਡੀ ਨੂੰ ਜ਼ਰੂਰ ਫੋਲੋ ਕਰੋ, ਮਹਿਕ ਬੁਟੀਕ 00 ਆਪਣੀ ਇੰਸਟਾ ਆਈਡੀ ਹੈਗੀ, ਤੁਸੀਂ ਉਸ ਨੂੰ ਫੋਲੋ ਕਰੋ। ਆਪਾਂ ਉਹਤੇ ਜਿਹੜੀਆਂ ਪਿਕਸ ਪਾਈਆਂ ਸੀ, ਆਪਾਂ ਨੂੰ ਪੰਜ ਚਾਰ ਆਰਡਰ ਉਹਨਾਂ ਸੂਟਾਂ ਦੇ ਆਏ ਸੀਗੇ, ਉਹ ਦੀਦੀ ਕੋਲ ਹੈਗੇ ਸੀਗੇ, ਆਪਾਂ ਉਹਨਾਂ ਕੋਲੋਂ ਲੈ ਕੇ ਆਏ ਸੀਗੇ ਅਤੇ ਉਹ ਸੂਟ ਆਪਾਂ ਕਿਸੇ ਕਸਟਮਰ ਨੂੰ ਦੇਣੇ ਨੇ। ਤੁਹਾਨੂੰ ਵੀ ਕੋਈ ਸੂਟ ਪਸੰਦ ਆਉਂਦਾ, ਤੁਸੀਂ ਵੀ ਆਰਡਰ ਕਰ ਸਕਦੇ ਹੋ। ਅੱਜ ਆਪਾਂ ਤੁਹਾਨੂੰ ਦੀਦੀ ਦੇ ਬੁਟੀਕ ਦੇ ਸੂਟ ਦਿਖਾਵਾਂਗੇ। ਇਹਨਾਂ ਕੋਲੋਂ ਜਿਹੜੇ ਹੁੰਦੇ ਨੇ ਮਹਿੰਗੇ ਬ੍ਰਾਂਡ ਦੇ ਵਿੱਚ ਹੁੰਦੇ ਨੇ, ਕਿਉਂਕਿ ਆਪਾਂ ਤਾਂ ਦੇਖੋ ਸ਼ੋਪ ਕੀਤੀ ਹੋਈ ਹੈਗੀ, ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਕਸਟਮਰ ਹੈਗਾ। ਆਪਾਂ ਜ਼ਿਆਦਾ ਕੋਸਟਲੀ ਪ੍ਰਾਈਸ ਦੇ ਵਿੱਚ ਹਾਲੇ ਰੱਖਦੇ ਨਹੀਂ ਹੈਗੇ। ਆਪਾਂ ਨੇ ਔਨਲਾਈਨ ਕੰਮ ਹੁਣ ਸ਼ੁਰੂ ਕਰਨਾ 2-4 ਮਹੀਨਿਆਂ ਤੱਕ। ਆਪਾਂ ਉਸ ਤੋਂ ਬਾਅਦ ਆਪਾਂ ਜਿਹੜੇ ਦੀਦੀ ਕੋਲੇ ਬ੍ਰਾਂਡ ਹੁੰਦੇ ਨੇ, ਆਪਾਂ ਉੱਦਾਂ ਦੀ ਸਟੱਫ ਸਾਰੇ ਰੱਖਿਆ ਕਰਾਂਗੇ, ਜਿੱਦਾਂ ਦੇ ਵੀ ਹੁੰਦੇ ਨੇਗੇ। ਅਤੇ ਹੁਣ ਆਪਣੇ ਜਿਹੜੇ ਸੂਟ ਸੇਲ ਹੁੰਦੇ ਨੇਗੇ, ਆਪਾਂ ਦੀਦੀ ਕੋਲੋਂ ਪਿਕਸ ਪਾਈਆਂ ਹੁੰਦੇ ਨੇ, ਆਪਾਂ ਇਹਨਾਂ ਕੋਲੋਂ ਲੈ ਕੇ ਜਾਂਦੇ ਹੁੰਦੇ ਹਾਂ।
ਜਿਹੜੇ ਪ੍ਰਾਈਜ਼ ਦੀਦੀ ਲਾਉਂਦੇ ਨੇ, ਆਪਾਂ ਉਸ ਤਰ੍ਹਾਂ ਦੀ ਪ੍ਰਾਈਜ਼ ਲਾਇਆ ਕਰਾਂਗੇ। ਜੋ ਵੀ ਸਿਸਟਰ ਦਾ ਚੈਨਲ, ਹਾਂਜੀ, ਜੋ ਵੀ ਰਾਜਵਿੰਦਰ ਭੈਣ ਦੀਆਂ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ, ਸਾਡੀ ਵੀਡੀਓ ਨੂੰ ਵੀ ਦੇਖਣ, ਸਾਡੀ ਵੀਡੀਓ ਨੂੰ ਵੀ ਸਪੋਰਟ ਕਰਨ ਐਂਡ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨ ਜ਼ਰੂਰ ਤੇ ਵੀਡੀਓ ਨੂੰ ਪੂਰੀ ਦੇਖਣ। ਜੋ ਵੀ ਆਪਣੇ ਸੂਟ ਸਟੱਫ ਪਾਇਆ pics, Mehak boutique and homemade video channel ਦਾ ਨਾਮ ਸੀ ਜੀ ਆਪਣਾ, ਜਿਹੜਾ ਆਪਾਂ ਲੰਬਰਦਾਰ ਬਲੌਗ ਰੱਖਤਾ, ਕਿਉਂਕਿ ਨਾਮ ਥੋੜ੍ਹਾ ਜਿਹਾ ਵੱਡਾ ਸੀਗਾ, ਸਰਚ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਸੀਗੀ। ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ, ਬਲੈਕ ਕਲਰ ਦਾ ਸੂਟ ਹੈ ਬਰਬਰੀ ਦੇ, ਆਪਣੇ ਕਿਸੇ ਕਸਟਮਰ ਨੇ ਆਰਡਰ ਕੀਤਾ ਸੀਗਾ, ਆਪਾਂ ਪਿਕਸ ਪਾਈ ਸੀਗੀ ਤੇ ਆਪਣਾ ਇਹ ਸੇਲ ਹੋਇਆ। ਆਪਾਂ ਦੀਦੀ ਕੋਲੋਂ ਲੈ ਕੇ ਜਾਂਦੇ ਹਾਂ ਅੱਜ। ਅਸੀਂ ਇੱਕੋ ਹੀ ਪਿੰਡ ਦੇ ਹਾਂ, ਸਾਡੇ ਨੇੜੇ ਨੇੜੇ ਬੁਟੀਕ ਕੀਤੇ ਨੇ। ਮੈਂ ਸ਼ੌਪ ਕੀਤੀ ਹੈ, ਦੀਦੀ ਨੇ ਬੁਟੀਕ ਕੀਤੀ ਹੈ, ਕਿਉਂਕਿ ਮੇਰੇ ਕੋਲੇ ਹਰ ਇੱਕ ਤਰ੍ਹਾਂ ਦਾ ਕਸਟਮਰ ਹੈਗਾ, ਲੋਕਲ ਕਸਟਮਰ ਹੈ। ਮੈਂ ਹੁਣ ਆਨਲਾਈਨ ਜਿਹੜਾ ਕੰਮ ਸ਼ੁਰੂ ਕਰਨਾ ਹੈਗਾ ਤੇ ਮੈਂ ਪਿੰਡ ਦੇ ਵਿੱਚ ਸ਼ੌਪ ਕੀਤੀ ਹੈ, ਦੀਦੀ ਖੇਤਾਂ ਦੇ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ ਅਸੀਂ ਵੀ ਖੇਤਾਂ ਦੇ ਵਿੱਚ ਆ ਜਾਣਾ, ਅਸੀਂ ਵੀ ਆਨਲਾਈਨ ਕੰਮ ਸ਼ੁਰੂ ਕਰਨਾ। ਪਲੀਜ਼ ਸਾਡੀ ਵੀਡੀਓ ਨੂੰ ਵੀ ਸਪੋਰਟ ਕਰੋ, ਵੱਧ ਤੋਂ ਵੱਧ ਆਰਡਰ ਕਰੋ। ਬਹੁਤ ਸਾਰੇ ਆਪਾਂ ਨੂੰ ਆਰਡਰ ਆਉਣ ਲੱਗ ਗਏ। ਜੋ ਵੀ ਆਪਾਂ ਨੂੰ ਆਰਡਰ ਆਉਂਦੇ ਨੇ, ਆਪਣੀ ਦੀਦੀ ਕੋਲੋਂ ਆਪਾਂ ਸੂਟ ਲਿਜਾ ਕੇ ਆਪਾਂ ਆਪਣੇ ਕਸਟਮਰ ਲਈ ਰੈਡੀ ਕਰਕੇ ਆਪਾਂ ਦਿੰਦੇ ਹਾਂ। ਪਲੀਜ਼ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖੋ। ਜੋ ਵੀ ਰਾਜਵਿੰਦਰ ਭੈਣ ਦੀਆਂ ਵੀਡੀਓ ਦੇਖਦੇ ਨੇ, ਆਪਾਂ ਨੂੰ ਵੀ ਸਬਸਕ੍ਰਾਈਬ ਕਰੋ, ਆਪਾਂ ਨੂੰ ਵੀ ਆਰਡਰ ਦਿਓ ਤੇ ਪ੍ਰਾਈਜ਼ ਆਪਾਂ ਉਹੀ ਲਾਵਾਂਗੇ ਜੋ ਰਾਜਵਿੰਦਰ ਸਿਸਟਰ ਲਾਉਂਦੇ ਨੇ।
ਇਹਦਾ ਕਲਰ ਦਿਓ ਜੀ। ਕਲਰ ਤਾਂ ਹੈਗਾ।
ਤੇ ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ ਸੂਟ। ਜਿਹੜਾ ਬਲੈਕ ਕਲਰ ਦਾ ਸੂਟ ਹੈ, ਕਿਸੇ ਕਸਟਮਰ ਦਾ ਹੈ। ਆਪਣੇ ਪੰਜ ਛੇ ਸੂਟ ਸੇਲ ਹੋਏ ਨੇ, ਆਪਾਂ ਦੀਦੀ ਕੋਲੋਂ ਅੱਜ ਸਾਰੇ ਸੂਟ ਲੈ ਕੇ ਜਾਂਦੇ ਹਾਂ।
ਹਾਂਜੀ।
ਆ ਦੇਖੋ ਜੀ ਭੈਣ ਕੋਲ, ਜੇ ਤੁਹਾਨੂੰ ਆਪਣੇ ਚੈਨਲ ਤੇ ਕੋਈ ਸੂਟ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਆਪਣੇ WhatsApp ਤੇ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਸੂਟ ਦੇਵਾਂਗੇ ਇਹ 3200 ਦਾ। ਵਿੱਚ ਇਹਦੇ ਦੁਪੱਟਾ ਹੈਗਾ ਤੇ ਇਹਦੀ ਪਿਓਰ ਸਿਲਕ ਦੀ ਸਲਵਾਰ ਹੈਗੀ, ਗਰਮੀ ਵਾਲਾ ਸਟੱਫ ਹੈ, ਸੂਟ ਬਹੁਤ ਸੋਹਣਾ ਹੈਗਾ। ਤੇ ਇਹ ਵਾਲਾ ਕਲਰ ਸਕਿਨ ਹੈ ਨਾ ਦੀਦੀ?
ਨਹੀਂ।
ਪੀਚ ਨਹੀਂ?
ਬਾਵਾ, ਬਾਵਾ ਕਲਰ।
ਹਾਂ, ਪੀਚ ਤੋਂ ਹਟ ਕੇ ਥੋੜਾ ਜਿਹਾ ਸਕਿਨ ਸ਼ੇਡ ਜੀ ਤੇ ਹੈ। ਡਿਜ਼ਾਈਨਿੰਗ ਜਿਹੜੀ ਇਹਦੀ ਬਹੁਤ ਸੋਹਣੀ ਹੈ, ਦੁਪੱਟੇ ਪੂਰੇ ਵੱਡੇ ਨੇ ਜੀ, ਬਹੁਤ ਸੋਹਣੇ ਦੁਪੱਟੇ ਨੇ। ਮੈਨੂੰ ਬਲੈਕ ਸੂਟ ਬਹੁਤ ਸੋਹਣਾ ਲੱਗ ਰਿਹਾ, ਪਸੰਦ ਆ ਰਿਹਾ ਮੈਨੂੰ ਸੂਟ।
ਲੈ ਜਾ।
ਹਾਂ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਜੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਹੈਗਾ, ਇੱਕ ਇਹਦੇ ਵਿੱਚ ਆਫ ਵਾਈਟ ਕਲਰ ਹੈ, ਇੱਕ ਹੈਗਾ ਜੀ ਪੀਚ ਕਲਰ। ਦੁਪੱਟੇ ਤੇ ਥੋੜਾ ਥੋੜਾ ਵਰਕ ਬਣਿਆ ਹੋਇਆ ਇਸ ਤਰ੍ਹਾਂ। ਇਸੇ ਤੇ ਮੈਨੂੰ ਲੱਗਦਾ ਸ਼ਾਇਦ, ਹਨਾ?
ਹਾਂ, ਇਹ ਤੇ, ਹਾਂ, ਇਹ ਦੁਪੱਟੇ ਤੇ ਹੋਊ। ਨਹੀਂ ਨਹੀਂ, ਇਹ ਸ਼ਰਟ ਹੈ, ਸ਼ਰਟ ਦੇ ਮੂਹਰਲੇ ਫਰੰਟ ਤੇ ਵਰਕ ਹੈ।
ਸ਼ਰਟ ਦੇ ਮੂਹਰਲੇ ਫਰੰਟ ਤੇ ਹੈ।
ਮੂਹਰਲੇ ਫਰੰਟ ਤੇ ਵਰਕ ਹੈ।
ਇਹ ਤੇ ਨਹੀਂ ਹੈਗਾ ਫਿਰ ਦੀਦੀ?
ਹੈਗਾ, ਤੂੰ ਦੇਖਿਆ ਨਹੀਂ ਹੈਗਾ, ਸਾਰਿਆਂ ਤੇ ਹੈ। ਹਾਂ, ਮੈਂ ਦੇਖਿਆ ਉਹਦੇ ਵੀਡੀਓ ਪਾਈ ਮੈਂ, ਹੈਗਾ।
ਹਾਂ ਹਾਂ ਹੈਗਾ।
ਸਾਰਿਆਂ ਤੇ ਵਰਕ।
ਫਲਾਵਰ ਦੇ ਆਲੇ ਦੁਆਲੇ ਥੋੜਾ ਥੋੜਾ ਮਸ਼ੀਨ ਵਰਕ ਦਿੱਤਾ ਹੋਇਆ। ਸੂਟ ਬਹੁਤ ਸੋਹਣਾ ਹੈਗਾ, ਬਰਬਰੀ ਸਟੱਫ ਹੈਗਾ, ਪਿਓਰ ਸਿਲਕ ਦੀ ਇਹਦੇ ਨਾਲ ਬਾਟਮ ਬਣੀ ਹੋਈ ਹੈ।
ਲਓ ਜੀ, ਦੇਖਿਆ। ਵੀਡੀਓ ਬੰਦ ਪਈ ਹੈ ਤੇਰੀ? ਚੱਲ ਰਹੀ ਹੈ। ਤੁਹਾਡੇ ਲਾਲ ਜਿਹਾ, ਹਾਂ ਠੀਕ ਹੈ, ਚੱਲ।
ਸੋਹਣਾ ਲੱਗ ਰਿਹਾ ਸੂਟ ਦੀਦੀ।
ਮੈਨੂੰ
ਆਹ ਬਲੈਕ ਸੂਟ ਤਾਂ ਮੈਨੂੰ ਦੇ ਦਿਓ ਤੇ ਜਿਹੜੇ ਦੋ ਸੂਟ ਪਏ ਨੇ, ਜੇ ਪਸੰਦ ਆਉਂਦੇ ਨੇ ਤੁਸੀਂ, ਬਲੈਕ ਸੂਟ ਜੇ ਕਿਸੇ ਨੂੰ ਪਸੰਦ ਆਇਆ ਤਾਂ ਤੁਸੀਂ ਹੋਰ ਲਿਆ ਕੇ ਦਓਗੇ ਦੀਦੀ?
ਪੁੱਛ ਲਿਓ ਮੈਸੇਜ ਕਰਕੇ।
ਅੱਛਾ, ਇਸ ਤਰ੍ਹਾਂ ਪੀਸ ਮਿਲਦਾ ਨਹੀਂ ਕਈ ਵਾਰੀ?
ਕਈ ਵਾਰ ਮਿਲ ਵੀ ਜਾਂਦਾ, ਕਈ ਵਾਰ ਮਿਲਦਾ ਵੀ ਨਹੀਂ।
ਭੈਣ ਦੇ ਜਿਹੜੇ ਸੂਟ ਹੁੰਦੇ ਨੇ ਜੀ, ਬਹੁਤ ਸੋਹਣੇ ਹੁੰਦੇ ਨੇਗੇ, ਬਹੁਤ ਸੋਹਣਾ ਸਟੱਫ ਰੱਖਦੇ ਨੇਗੇ। ਭੈਣ ਦੇ ਸਾਰੇ ਸੂਟ ਆਹ ਸੇਲ ਹੋਏ ਹੋਏ ਨੇਗੇ। ਦੇਖੋ ਕਿੰਨੇ ਪਾਰਸਲ ਪਏ ਨੇਗੇ। ਬਹੁਤ ਜ਼ਿਆਦਾ ਵਧੀਆ, ਮਤਲਬ ਕਿ ਜਾਇਜ਼ ਪ੍ਰਾਈਸ ਵੀ ਬਹੁਤ ਵਧੀਆ ਹੁੰਦਾ ਹੈਗਾ ਇਹਨਾਂ ਦਾ, ਜ਼ਿਆਦਾ ਨਜਾਇਜ਼ ਪ੍ਰਾਈਸ ਨਹੀਂ ਹੁੰਦਾ। ਇਸ ਪ੍ਰਾਈਸ 'ਤੇ ਇਹ ਸੂਟ ਮਿਲਦੇ ਨੇਗੇ। ਸਟੱਫ ਹੈ ਜਿਹੜਾ ਬਹੁਤ ਸੋਹਣਾ ਹੈਗਾ। ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਆਪਣੇ WhatsApp ਤੇ ਆਰਡਰ ਕਰੋ, ਆਪਾਂ ਭੈਣ ਕੋਲੋਂ ਤੁਹਾਨੂੰ ਸੂਟ ਇਹ ਲਿਆ ਕੇ ਤੁਹਾਨੂੰ ਦੇਵਾਂਗੇ। ਤੇ ਇੱਕ ਦੀਦੀ ਬਿਨਾਂ ਦੁਪੱਟੇ ਤੋਂ ਦਿਖਾਓ ਬਰਬਰੀ ਦਾ ਸੂਟ। ਆਹ ਫਰੋਜ਼ੀ ਕਲਰ ਦੱਸੋ ਮੈਨੂੰ ਕਿਹੜੇ ਚ ਬਿਨਾਂ ਦੁਪੱਟੇ ਤੋਂ ਇਹ?
ਹਾਂ, ਇਹ ਹੈਗਾ ਦੁਪੱਟੇ ਨਾਲ ਹੈ, ਇਹਦੇ ਵਰਕ ਨਹੀਂ ਹੈਗਾ, ਇਹ ਇਦਾਂ ਹੀ ਪ੍ਰਿੰਟਡ ਹੈ।
ਆਲ ਓਵਰ ਮੈਚਿੰਗ ਮੈਚਿੰਗ ਸਲਵਾਰ ਤੇ ਵੀ ਬਹੁਤ ਸੋਹਣੀ ਹੈ ਦੁਪੱਟੇ ਨਾਲ।
ਮੈਚਿੰਗ ਹੈ, ਮੈਚਿੰਗ ਹੈ। ਬਸ ਸੇਮ ਹੀ, ਬਸ ਉਹ 'ਤੇ ਥੋੜਾ ਹਲਕਾ ਵਰਕ ਹੋਇਆ ਹੋਇਆ।
ਹਾਂ, ਦੇਖੋ ਆਹ ਕਲਰ ਵੀ ਕਿੰਨਾ ਸੋਹਣਾ, ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹ, ਪ੍ਰਿੰਟ ਬਹੁਤ ਸੋਹਣਾ ਹੈਗਾ। ਫਰੋਜ਼ੀ ਕਲਰ, ਸਰਦੀਆਂ ਦੇ ਵਿੱਚ ਇਹ ਕਲਰ ਦੀ ਬਹੁਤ ਡਿਮਾਂਡ ਰਹੀ ਹੈ। ਕਲਰ ਵੀ ਬਹੁਤ ਸੋਹਣੇ ਸੋਹਣੇ ਨੇਗੇ, ਸੂਟ ਬਹੁਤ ਸੋਹਣੇ ਹੁੰਦੇ ਨੇ ਭੈਣ ਦੇ ਬੁਟੀਕ ਤੇ ਜੀ, ਸਾਨੂੰ ਪਸੰਦ ਆਉਂਦੇ ਨੇ। ਅਸੀਂ ਭੈਣ ਦੇ ਸੂਟਾਂ ਦੇ ਸਕਰੀਨਸ਼ਾਟ ਲੈ ਕੇ ਪਾਉਂਦੇ ਹੁੰਦੇ ਆ ਤੇ ਸਾਨੂੰ ਬਹੁਤ ਆਰਡਰ ਆਉਂਦੇ ਨੇ ਜੀ ਇਹਨਾਂ ਸੂਟਾਂ ਦੇ।
ਭੂਆ ਦਾ ਲਾਡਲਾ।
ਦੇਖੋ ਜੀ, ਇਹ ਵਾਲਾ ਦੁਪੱਟਾ ਹੈਗਾ, ਕਿੰਨਾ ਸੋਹਣਾ ਦੁਪੱਟਾ ਹੈਗਾ, ਪੂਰਾ ਲੰਮਾ ਚੌੜਾ ਦੁਪੱਟਾ ਹੈ। ਹਰ ਇੱਕ ਭੈਣ ਦੀ ਡਿਮਾਂਡ ਹੁੰਦੀ ਹੈ ਵੀ ਵੱਡੇ ਦੁਪੱਟੇ ਲੈਣੇ ਚਾਹੀਦੇ ਜੀ, ਕੱਦ ਛੋਟਾ ਹੀ ਹੈ ਪਰ ਦੁਪੱਟੇ, ਹਾਂਜੀ, ਦੁਪੱਟੇ ਹਰੇਕ ਨੂੰ ਵੱਡੇ ਪਸੰਦ ਆਉਂਦੇ ਨੇ ਜੀ।
ਹੁਣ ਤਾਂ 3-3 ਮੀਟਰ ਦੇ, 3 ਮੀਟਰ ਦਾ ਦੁਪੱਟਾ।
ਕੱਦ ਮੇਰਾ ਵੀ ਛੋਟਾ, ਮੈਨੂੰ ਬਹੁਤ ਵੱਡੇ ਦੁਪੱਟੇ ਪਸੰਦ ਨੇਗੇ, ਦੁਪੱਟੇ ਮੈਂ ਵੀ ਵੱਡੇ ਲੈਂਦੀ ਹਾਂ। ਪੂਰੇ ਲੰਮੇ ਚੌੜੇ ਦੁਪੱਟੇ ਨੇ ਇਹਨਾਂ ਦੇ ਵਿੱਚ।
ਭੂਆ ਦਾ ਲਾਡਲਾ ਵੀ ਕੱਪੜੇ ਚੈੱਕ ਕਰਨ ਲੱਗ ਗਿਆ।
ਹਾਂਜੀ, ਇਹ ਹੈਲਪ ਕਰਦੇ ਨੇ ਫਿਰ ਹੁਣ ਜਦੋਂ ਆਪਾਂ ਇਹ ਕੰਮਾਂ 'ਚ ਪੈ ਗਏ, ਇਹਨਾਂ ਨੇ ਵੀ ਪੈਣਾ ਹੀ ਹੈ ਹੁਣ।
ਹੈਂ, ਦੁਕਾਨ ਤੇ ਕਰਦਾ ਨਾ। ਕੀ ਹੈ ਇਹਦਾ ਨਾਂ?
ਗੁਰਮਨ।
ਗੁਰਮਨ। ਕੁੜੀ ਦਾ ਨਾਂ ਮਹਿਕ ਹੈ।
ਮਹਿਕ ਤਾਂ ਮੇਰੀ ਪੂਰੀ ਹੈਲਪ ਕਰਦੀ ਹੈ ਹੁਣ।
ਉਹ ਤਾਂ ਬਹੁਤ ਬਹੁਤ ਸੋਹਣੀ, ਉਹ ਵੀਡੀਓ 'ਚ ਵੀ ਬਹੁਤ ਸੋਹਣਾ ਬੋਲਦੀ ਹੈ।
ਮਹਿਕ ਦਾ ਤਾਂ ਮੈਨੂੰ ਬਹੁਤ ਸੁੱਖ ਹੈ। ਫਰਕ ਪੈ ਗਿਆ, ਹੁਣ ਸਿੱਖ ਗਈ। ਆਹ ਵਾਲਾ ਦੀਦੀ ਜਾਰਜਟ ਦੀ ਸ਼ਰਟ ਹੈਗੀ, ਇਹਦੇ ਵਿੱਚ ਵੀ ਕਲਰ ਹੈਗਾ ਹੋਰ।
ਇਹ ਪਿਓਰ ਜਾਰਜੱਟ ਦੀ ਸ਼ਰਟ ਹੈ, ਇਹ ਸਲਵਾਰ ਹੈ ਮੈਚਿੰਗ। ਇਹਦੇ ਵਿੱਚ ਮਿਲ ਜੇਗਾ, ਉਹ ਉਹਦੇ ਪਰਾਂ ਪਿਆ ਇੱਕ, ਦੇਖੀ। ਹਾਂ, ਇਹ ਆਹ ਤੇ ਜਿਹੜੇ ਤੇ ਹੱਥ ਲਾਇਆ ਤਾ।
ਮੈਂ ਤਾਂ ਜਦੋਂ ਇੱਥੇ ਦੁਕਾਨ ਕਰ ਲਈ ਨਾ ਦੀਦੀ ਉਰੇ ਘਰੇ, ਉਦੋਂ ਬਸ ਮੈਂ ਇਸ ਤਰ੍ਹਾਂ ਲੇਟੈਸਟ ਜੀ ਪੀਸ ਰੱਖਿਆ ਕਰੂੰਗੀ, ਕਿਉਂ ਉਰੇ ਤਾਂ ਚਲੋ ਮੇਰੇ ਕੋਲ ਲੋਕਲ ਕਸਟਮਰ ਸਾਰੇ ਤਰ੍ਹਾਂ।
ਇਹਦੇ ਵਿੱਚ ਤਿੰਨ, ਇਹ 'ਚ ਹੈਗੇ ਕਲਰ ਉਹਦੇ। ਆਹ ਵਾਈਨ ਪਿਆ ਜਿੱਥੋਂ ਤਾਂ ਇਹ ਇਹੀ ਲਾਇਆ। ਨਹੀਂ ਨਹੀਂ ਨਹੀਂ, ਜਿੱਥੋਂ ਲਾਇਆ ਇਹ ਆ ਸੀਗਾ। ਹਾਂ, ਇੱਕ ਇੱਧਰ ਪਿਆ ਮਹਿੰਦੀ ਜਾ।
ਓਕੇ, ਹਾਂ, ਇਹ ਵੀ ਕਲਰ ਬਹੁਤ ਸੋਹਣਾ। ਇਹ ਬਿਨਾਂ ਦੁਪੱਟਿਆਂ ਤੋਂ ਨੇ ਹਨਾ।
ਇਹ ਵਿਦਆਊਟ ਦੁਪੱਟੇ ਦੇ ਨੇ।
ਜਾਰਜੱਟ ਦੀ ਸ਼ਰਟ ਹੈਗੀ, ਇਹਦੇ ਵਿੱਚ ਨਾ ਵਰਕ ਬਣਿਆ ਹੋਇਆ, ਸਿੱਪੀ ਵਰਕ, ਸਾਰੀ ਸ਼ਰਟ ਤੇ ਵਰਕ ਹੈਗਾ ਇਸ ਤਰ੍ਹਾਂ। ਇਹ ਵਾਲੇ ਸੂਟ ਦਾ ਪ੍ਰਾਈਸ ਦੱਸਿਓ ਦੀਦੀ।
2000।
ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਪ੍ਰਾਈਸ ਵੀ ਬਹੁਤ ਸਹੀ ਹੈ।
ਪਿਓਰ ਜਾਰਜੱਟ ਦੀ ਸ਼ਰਟ ਹੈ ਇਹ।
Pure georgette, bottom ਸਾਬਾ ਦੀ ਹੈ ਹਨਾ ਦੀਦੀ ਇਹਦੇ ਵਿੱਚ, ਤੇ ਸ਼ਰਟ ਜਾਰਜੱਟ ਦੀ ਹੈ, ਸੀਪੀ ਵਰਕ ਬਣਿਆ ਹੋਇਆ ਥੋੜਾ ਥੋੜਾ ਇਹਦੇ ਵਿੱਚ।
ਪਤਾ ਲੱਗ।
ਤੇ ਆਹ ਮਹਿੰਦੀ ਕਲਰ ਹੈ ਤੇ ਇਹ ਹੈਗਾ ਵਾਈਨ ਕਲਰ ਜੀ। ਕਲਰ ਵੀ ਬਹੁਤ ਸੋਹਣੇ ਨੇਗੇ ਦੋਨੇ, ਬਹੁਤ ਪਿਆਰੇ ਕਲਰ ਨੇ। ਤੁਸੀਂ ਆਰਡਰ ਕਰੋ ਤਾਂ ਆਪਾਂ ਭੈਣ ਕੋਲੋਂ ਤੁਹਾਨੂੰ ਸੂਟ ਇਹ ਲਿਆ ਕੇ ਦੇਵਾਂਗੇ ਜੀ।
ਐਂ ਬਸ ਇੱਥੇ ਟੰਗ ਦੇ।
ਦੋਨਾਂ ਨੂੰ ਇਕੱਠੇ ਟੰਗਾ?
ਕੋਈ ਨਾ ਕੋਈ ਨਾ, ਮੈਨੂੰ ਤਾਂ ਪਤਾ ਹੀ ਹੁੰਦਾ ਵੀ ਕਿਹੜੇ ਦਾ ਕਿਹੜਾ ਰੰਗ ਹੈ।
ਸਹੀ ਗੱਲ ਆ, ਤੁਹਾਨੂੰ ਇਸ ਤਰ੍ਹਾਂ ਦਾ ਹਿਸਾਬ ਰੱਖਣ ਦਾ।
ਜਿਹੜੇ ਦੇ ਕੇਰਾਂ ਹੱਥ ਵਿੱਚ ਦੀ ਲੰਘ ਗਿਆ ਕੱਪੜਾ, ਉਹਨੂੰ ਤਾਂ ਪਤਾ ਲੱਗ ਜਾਂਦਾ ਫਿਰ।
ਹਾਂਜੀ, ਉਹ ਤਾਂ ਹੈ ਦੀਦੀ। ਬਾਕੀ ਜਿਵੇਂ ਹੁਣ ਮੈਨੂੰ ਦੂਜੇ ਜਿਵੇਂ ਮੇਰੇ ਸ਼ਾਪ ਤੇ ਨੇਗੇ।
ਤੇਰੇ ਉਹਦਾ ਤੈਨੂੰ ਪਤਾ ਹੈ।
ਮੈਂ ਹੁਣ ਇੰਨੇ ਖਾਨੇ ਦੇ ਵਿੱਚੋਂ ਕੱਢ ਲੈਣੀ ਹੈਗੀ ਵੀ ਇੱਥੇ ਰੱਖਿਆ ਹੋਇਆ ਹੈਗਾ, ਇੱਥੇ ਜਿਵੇਂ ਕਿ ਤੁਹਾਨੂੰ।
ਉਹ ਬਸ ਆਪਾਂ ਨੂੰ ਪਤਾ ਲੱਗ ਜਾਂਦਾ ਉਹੀ।
ਫਿਰ ਪਤਾ ਕੀ ਹੈ ਨਾ ਦੀਦੀ, ਫਿਰ ਮੈਂ ਉੱਥੇ ਤਾਂ ਹੁਣ ਲੋਕਲ ਕਸਟਮਰ ਜ਼ਿਆਦਾ ਸੀ ਮੇਰੇ ਕੋਲ, ਸ਼ਾਪ ਕਰੀ ਨੂੰ ਤਾਂ ਮੈਨੂੰ ਵੀ 6 ਸਾਲ ਹੋ ਗਏ। ਪਰ ਮੇਰੇ ਕੋਲ ਲੋਕਲ ਕਸਟਮਰ ਸੀਗਾ, ਸਾਰੇ ਤਰ੍ਹਾਂ ਦਾ ਕਸਟਮਰ ਵੀ ਸੀ ਹਨਾ, ਵੀ ਕੋਈ ਕਈ ਵਾਰ ਮਹਿੰਗਾ ਨਹੀਂ ਵੀ ਕੋਈ ਲੈ ਸਕਦਾ।
ਪਿੰਡਾਂ 'ਚ ਥੋੜ੍ਹਾ ਜਿਹਾ ਵੀ ਨੋਰਮਲ ਰੇਂਜ ਹੀ ਲੈਂਦੇ ਨੇ।
ਹਾਂ, ਸਾਰੇ ਤਰ੍ਹਾਂ ਦਾ ਚੱਲਦਾ ਹੁੰਦਾ ਹੈਗਾ ਫਿਰ ਪਿੰਡ ਦੇ ਵਿੱਚ। ਤੇ ਹੁਣ ਆਪਾਂ ਖੇਤ ਚ ਆ ਜਾਵਾਂਗੇ ਦੀਦੀ, ਫਿਰ ਹੁਣ ਮੈਨੂੰ ਇਸ ਤਰ੍ਹਾਂ ਦੇ ਪੀਸ ਮੈਨੂੰ ਰੱਖਣ ਦਾ ਫਾਇਦਾ ਹੈਗਾ। ਆਨਲਾਈਨ ਕੰਮ ਸਹੀ ਰਹਿੰਦਾ ਹੈਗਾ।
ਵਧੀਆ, ਹਾਂ। ਆਨਲਾਈਨ 'ਚ ਥੋੜ੍ਹਾ ਜਿਹਾ ਪਤਾ ਕੀ ਹੈ, ਹਰ ਇੱਕ ਕਸਟਮਰ ਬ੍ਰਾਂਡ ਭਾਲਦਾ।
ਹਾਂ, ਉਹ ਤਾਂ ਹੈ, ਬ੍ਰਾਂਡ ਵੀ ਭਾਲਦਾ, ਬਾਕੀ ਇਹਦੇ ਵਿੱਚ ਕੈਸ਼ ਵੀ ਨਗਦ ਆਪਾਂ ਨੂੰ ਵੀ ਸਹੀ ਹੈ।
ਇਹ 'ਚ ਆਧਾਰ ਸੁਧਾਰ ਸਹੀ ਰਹਿੰਦਾ।
ਹਾਂ, ਆਪਾਂ ਨੂੰ ਵੀ ਸਹੀ ਰਹਿੰਦਾ ਗਾ ਇਹ।
ਹੂੰ।
ਨਹੀਂ ਵੈਸੇ ਕਸਟਮਰ ਤਾਂ ਦੀਦੀ ਮੇਰੇ ਕੋਲ ਸਾਰੇ ਵਧੀਆ ਨੇਗੇ, ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਮੈਨੂੰ ਨਗਦ ਉਧਾਰ ਦਾ ਮੈਨੂੰ ਕੋਈ ਚੱਕਰ ਹੈਗਾ।
ਹੂੰ।
ਵਧੀਆ ਮੇਰੇ ਕੋਲ ਪੇਮੈਂਟ ਸਹੀ ਤਰੀਕੇ ਨਾਲ ਪਹੁੰਚਦੀ, ਜਿਵੇਂ ਅਗਲਾ ਲੈ ਕੇ ਜਾਂਦਾ, ਜਿਵੇਂ ਕਹਿ ਕੇ ਜਾਂਦਾ। ਕਸਟਮਰ ਮੇਰੇ ਕੋਲ ਸਾਰੇ ਵਧੀਆ ਨੇਗੇ। ਫਿਰ ਰੱਖਣ ਦਾ ਦੀਦੀ ਸ਼ਾਪ ਤੇ ਸਾਰਾ ਉੱਥੇ ਹੀ ਪੈਂਦਾ ਹੈ।
<laughs> ਉਹ ਕੀ ਕਰਤਾ ਓਏ,
ਕੀ ਹੋ ਗਿਆ?
ਕਿਵੇਂ ਟੰਗ ਗਿਆ
ਇਹ ਮੈਂ ਸਾਡੇ ਵਾਲੀ ਸ਼ਾਪ ਦੇ ਹਿਸਾਬ ਨਾਲ ਟੰਗਦਾ।
ਇਹ, ਜਿਵੇਂ ਸੋਡੇ ਆ ਹੋਵੇ।
ਸੂਟ ਤਾਂ ਪਿਛਲੇ ਸੂਟ ਤਾਂ ਸਾਰੇ ਲੁਕੋਤੇ ਮੂਰਲਾ ਪਲੇਨ ਟੰਗ ਕੇ।
ਹੂੰ। ਚੱਲ ਕੋਈ ਨਾ, ਮੈਂ ਕਰ ਦੂੰ।
ਆਹ ਵਾਲਾ ਸੂਟ ਵੀ ਬਹੁਤ ਸੋਹਣਾ ਦੀਦੀ, ਇਹਦੇ ਵਿੱਚ ਕਲਰ ਕਿਹੜੇ ਨੇਗੇ, ਦੱਸਿਓ ਮੈਨੂੰ ਉੱਪਰ ਕਿਹੜਾ ਕਿਹੜਾ।
ਇਹਦੇ ਵਿੱਚ ਆ ਨੀਚੇ ਇੱਕੋ ਹੀ ਕਲਰ ਹੈਗਾ ਆ, ਬਲੂ ਜਿਹਾ ਥੱਲੇ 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 ਥੱਲੇ, ਇਹ ਥੱਲੇ ਆ ਸੀ। ਹਾਂ ਹਾਂ, ਆ ਫਰੋਜੀ ਤਾਂ ਸੇਲ ਹੋਇਆ ਹੈ।
ਆਹ ਵਾਲਾ ਕਲਰ ਠੀਕ ਹੈ ਜੀ, ਸਕਾਈ ਬਲੂ ਕਲਰ ਹੈ, ਇਹ ਵੀ ਕਲਰ ਬਹੁਤ ਸੋਹਣਾ ਜੀ।
ਹਾਂ।
ਦੇਖੋ, ਤੁਹਾਨੂੰ ਪਸੰਦ ਆਉਂਦਾ ਗਾ ਤੁਸੀਂ ਆਰਡਰ ਕਰੋ।
ਹੂੰ।
ਕੀ ਪ੍ਰਾਈਸ ਦੱਸਿਆ ਦੀਦੀ ਇਹਦਾ ਸੂਟ ਦਾ?
3200।
ਮੰਮੀ ਕਾਸੀ ਦਾ।
ਇਹਦਾ? ਠੀਕ ਹੈ,
ਇਹ ਬਰਬਰੀ ਦੇ ਦੁਪੱਟਿਆਂ ਵਾਲੇ ਸਾਰੇ ਇੱਕੋ ਹੀ ਰੇਟ ਦੇ ਨੇ।
ਠੀਕ ਹੈ ਜੀ।
ਮੰਮਾ, ਕਾਸੀ ਦਾ ਹੈ ਆ। ਮੰਮਾ, ਕਹਿ ਸੀ।
ਹਾਂ, ਨਹੀਂ, ਇਹ ਪਰਪਲ ਅੱਡ ਹੈ ਪੁੱਤ, ਇਹ ਲੈਸਾਂ ਲੱਗੀਆਂ ਵਾਲੇ ਨੇ, ਉੱਪਰ ਗਲੇ ਬਣੇ ਹੋਏ ਨੇ ਇਹਨਾਂ ਦੇ। ਇੱਦਾਂ ਹੀ ਦਿਖਾ ਦੇ ਬਸ, ਹੈ ਤਾਂ ਬਰਬਰੀ ਪ੍ਰਿੰਟ ਸਾਰਾ ਕਲਰ।
ਇਹਦੇ ਤੇ ਗਲੇ ਤੇ ਬਸ ਇਸ ਤਰ੍ਹਾਂ ਬਣਿਆ ਹੋਇਆ ਲੈਸ ਲਾ ਕੇ, ਵੀ ਸ਼ੇਪ ਗਲਾ ਤੇ ਇਹਨਾਂ ਵਿੱਚ ਵੀ ਦੁਪੱਟੇ ਨੇ।
ਹੂੰ, ਕਲਰ। ਹੂੰ। ਇਹਦੇ ਕੋਈ ਆਪਾਂ ਨੂੰ ਕੁਝ ਵੀ ਬਣਾਉਣ ਦੀ ਲੋੜ ਨਹੀਂ।
ਠੀਕ ਹੈ,
ਆਹ ਗਲੇ ਦਾ ਟੇਲਰ 200 ਰੁਪਏ ਐਕਸਟਰਾ ਲੈਂਦਾ।
ਆ ਵੀ ਵੀ ਸ਼ੇਪ ਹੈ ਨਾ
ਹਾਂ
ਹੂੰ।
ਮੰਮਾ?
ਲੈਂਦੇ ਨੇ ਤਾਂ।
ਵੀ ਸ਼ੇਪ।
ਇਹਦੇ ਵਿੱਚ ਕਲਰ ਤੁਹਾਨੂੰ ਦੇਖੀ 4-5 ਕਲਰ ਮਿਲ ਜਾਣਗੇ।
ਚਾਰ ਚਾਰ ਨੇ, ਦੇਖੀ ਗੁਰਮਨ, ਇੱਕ ਹੋਰ ਵੀ ਹੈ।
ਬਲੈਕ, ਹਾਂਜੀ,
ਦੇਖੀ, ਇੱਕ ਆਹ ਰਸਟ ਕਲਰ।
ਫਰੋਜੀ ਕਲਰ, ਰੈਸਟ ਕਲਰ, 5 ਕਲਰ ਹੋ ਗਏ ਇਹਦੇ ਵਿੱਚ।
ਹਾਂ। ਪੰਜ ਨੇ।
ਆਪਾਂ ਇੱਕ ਪੀਸ ਖੋਲ ਦਈਏ ਚੋਂ,
ਖੋਲ ਦੇ।
ਆਹ ਵਾਲਾ ਖੋਲ।
ਇਹੀ ਖੋਲਿਆ ਹੀ ਹੋਇਆ ਪਹਿਲਾਂ ਮੈਨੂੰ ਲੱਗਦਾ।
ਹਾਂ, ਇਹ ਥੋੜਾ ਜਿਹਾ ਖੋਲਿਆ ਹੋਇਆ ਲੱਗ ਰਿਹਾ ਨਾ।
ਹੂੰ।
ਇਹਦੀ ਜਿਹੜੀ ਬਾਟਮ ਹੈਗੀ ਮਸ਼ੀਨ
ਸਾਰੀ ਸੇਮ ਹੀ ਹੈ, ਮਸਲੀਨ ਦੀ ਨਹੀਂ ਹੈਗੀ, ਪਿਓਰ ਸਿਲਕ ਦੀਆਂ ਨੇ।
ਪਿਓਰ ਸਿਲਕ ਦੀ ਬਾਟਮ ਹੈ। ਮੈਨੂੰ ਮੇਰੀ ਐਡੀਟਿੰਗ ਵੀ ਬਹੁਤ ਕਰਨੀ ਪਊ।
ਹੂੰ।
ਦੇਖੋ ਇਹਦਾ ਨੈਕ ਇਸ ਤਰ੍ਹਾਂ ਬਣਿਆ ਹੋਇਆ, ਵੀ ਸ਼ੇਪ ਨੈਕ ਬਣਿਆ ਤੇ ਪੈਨਲ ਵਰਕ, ਪੈਨਲ ਲੈਸ ਲੱਗੀ ਹੋਈ ਹੈਗੀ।
ਚੱਲ ਕੋਈ ਨਾ। ਹੂੰ।
ਸੋਹਣਾ ਸੂਟ ਇਹ ਵੀ ਬਹੁਤ ਬਰਬਰੀ ਦਾ।
ਮੰਮਾ।
ਦੇਖੋ ਭੈਣੋ, ਜੇ ਤੁਹਾਨੂੰ ਕੋਈ ਇਹਨਾਂ ਚੋਂ ਸੂਟ ਪਸੰਦ ਆਉਂਦਾ ਤੁਸੀਂ ਆਪਾਂ ਨੂੰ ਆਰਡਰ ਕਰੋ।
ਕਿਹੜੀ ਕਲਾਸ ਚ ਹੋ ਗਿਆ ਓਏ?
ਚੌਥੀ ਚ।
ਚੌਥੀ ਚ ਹੋ ਗਿਆ। ਤੇਰੀ ਦੀਦੀ? ਨੌਵੀਂ ਚ ਹੋ ਗਈ ਹੁਣ। ਚਲ ਹੁਣ ਤਾਂ ਉਹ ਤਾਂ ਵੱਡੀ ਹੋ ਗਈ ਬਸ।
ਉਹ ਤਾਂ ਵੱਡੀ ਹੋ ਗਈ। ਉਹਦਾ ਵੀ ਸੁੱਖ ਪੂਰਾ ਹੋ ਗਿਆ।
ਜਦੋਂ ਅੱਠਵੀਂ ਚ ਕਰ ਗਿਆ ਜਵਾਕ, ਫਿਰ ਤਾਂ ਵੱਡਾ ਹੋ ਜਾਂਦਾ, ਨੌਵੀਂ 10ਵੀਂ ਚ।
ਉਹ 10ਵੀਂ ਕਰੂਗਾ।
ਕਿਉਂ?
ਮੰਮਾ ਦੇ ਕੰਮ ਚ ਰਹੂਗੀ।
ਉਹ ਤੋਂ ਬਾਅਦ ਪੜਾਉਂਦੇ ਨਹੀਂ ਉਹਨੂੰ, ਹਟਾਓਗੇ?
ਨਾ।
ਪੜਾਉਂਦੇ ਨਹੀਂ ਹੈਗੇ, ਹਟਾਓਗੇ?
ਮੈਂ ਹੱਸਦੀ ਕਹਿ ਦਿੰਦੀ ਹੁੰਦੀ ਉਹਨੂੰ।
ਨਾ, ਪੜ੍ਹ ਲੈਣ ਦੇ ਕੁੜੀ ਨੂੰ।
ਨਾ, ਪੜ੍ਹਨ ਦੇ, ਪੜ੍ਹਨ ਦੇ ਹਲੇ ਤਾਂ।
ਤੂੰ ਨੰਬਰਦਾਰ ਬਾਹਲੀ ਹੁਸ਼ਿਆਰ ਨਿਕਲ ਗਿਆ।
ਪੈ ਗਈ ਉਹਨੂੰ ਆ ਕੇ ਹਨਾ, ਆਪੇ ਉਹਨੂੰ ਆਦਤ ਪੈ ਗਈ ਬਸ, ਉਹ ਆ ਕੇ ਵੀਡੀਓ ਬਣਾਉਣੀ ਆ, ਸੂਟ ਕਿਹੜੇ ਕਿਹੜੇ ਕਿਵੇਂ ਸੇਲ ਹੋਏ, ਸਾਰਾ ਕੁਝ ਉਹ ਧਿਆਨ।
ਵਧੀਆ ਜਿਹੜਾ ਇੰਟਰਸਟ ਜਿਹਾ ਬਣ ਜੇ ਥੋੜਾ ਜਿਹਾ ਬੱਚੇ ਦਾ।
ਫਿਰ ਦੀਦੀ, ਜਿਵੇਂ ਦਾ ਘਰੇ ਕੰਮ ਹੁੰਦਾ, ਆਟੋਮੈਟਿਕਲੀ ਬੱਚੇ ਨੂੰ
ਹਾਂ।
ਫਰਕ ਹੁੰਦਾ ਇਸ ਗੱਲ ਦਾ। ਲਓ ਜੀ, ਭੈਣ ਦੇ ਸੂਟ ਨੇ ਜਿਹੜੇ ਬਹੁਤ ਸੋਹਣੇ ਨੇਗੇ। ਆਪਾਂ ਤੁਹਾਨੂੰ ਇੰਨੇ ਕੁ ਸੂਟ ਦਿਖਾ ਕੇ ਆਪਾਂ ਇੱਕ ਦਿਨ ਫੇਰ ਭੈਣ ਕੋਲੇ ਆਵਾਂਗੇ, ਤੁਹਾਨੂੰ ਹੋਰ ਸੂਟ ਦਿਖਾਵਾਂਗੇ ਇਹਨਾਂ ਤੋਂ ਬਰਬਰੀ ਦੇ ਸੂਟ।
ਲਓ ਜੀ, ਹੁਣ ਆਪਾਂ ਨੂੰ ਜਿਹੜੇ ਆਰਡਰ ਆਏ ਸੀਗੇ ਸੂਟਾਂ ਦੇ, ਆਪਾਂ ਭੈਣ ਕੋਲੋਂ ਲੈ ਕੇ ਚੱਲਦੇ ਹਾਂ ਘਰੇ। ਤੇ ਪਲੀਜ਼ ਆਰਡਰ ਕਰਿਆ ਕਰੋ, ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇ। ਆਪਾਂ ਤੁਹਾਨੂੰ ਆਪਣੀ ਸ਼ਾਪ ਵੀ ਦਿਖਾਉਂਦੇ ਹਾਂ, ਸ਼ਾਪ ਦੀ ਵੀਡੀਓ ਪਾਉਂਦੇ ਹਾਂ। ਜੋ ਵੀ ਸ਼ਾਪ ਤੇ ਸੂਟ ਹੁੰਦੇ ਨੇ, ਜੇ ਕੋਈ ਉਹਨਾਂ ਤੇ ਪ੍ਰਾਈਸ ਤੁਹਾਨੂੰ ਪਸੰਦ, ਉਹਨਾਂ 'ਚੋਂ ਸੂਟ ਪਸੰਦ ਆਉਂਦਾ, ਏਕੇ ਟੈਕਸ ਦੀ ਬ੍ਰਾਂਡ ਹੁੰਦੀ ਹੈ ਆਪਣੇ ਕੋਲੇ। ਤੇ ਕੋਈ ਗੱਲ ਨਹੀਂ, ਆਪਾਂ ਸਾਰੇ ਤਰ੍ਹਾਂ ਦੀ ਰੱਖਦੇ ਹਾਂ ਪੀਸ ਤਾਂ। ਚਲੋ ਆਪਣੇ ਕੋਲੇ ਲੋਕਲ ਕਸਟਮਰ ਸੀ, ਆਪਾਂ ਉਸ ਹਿਸਾਬ ਨਾਲ ਹਲੇ ਕੰਮ ਕੀਤਾ ਹੋਇਆ ਸੀਗਾ। ਸ਼ਾਪ ਕੀਤੀ ਨੂੰ ਆਪਾਂ ਨੂੰ 5-6 ਸਾਲ ਹੋ ਗਏ। ਆਪਣੇ ਕੋਲੇ ਪਿੰਡ ਦਾ ਲੋਕਲ ਕਸਟਮਰ ਸਾਰੇ ਤਰ੍ਹਾਂ ਦਾ ਹੁੰਦਾ, ਕਿਉਂਕਿ ਹਰ ਇੱਕ ਮਹਿੰਗੀ ਰੇਂਜ ਦਾ ਨਹੀਂ ਲੈਣ ਵਾਲਾ ਹੁੰਦਾ, ਹਨਾ। ਤੇ ਜਿਹੜੇ ਭੈਣ ਕੋਲੇ ਸੂਟ ਨੇ, ਸਾਰੇ ਕੋਸਟਲੀ ਰੇਂਜ ਦੇ ਹੁੰਦੇ ਨੇਗੇ। ਬਰਬਰੀ ਦੇ ਇਹਨਾਂ ਕੋਲੇ ਸਾਰੇ ਤਰ੍ਹਾਂ ਦੇ ਬ੍ਰਾਂਡ ਹੁੰਦੇ ਨੇ। ਤੇ ਜੇ ਇਹਨਾਂ 'ਚੋਂ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ, ਆਪਾਂ ਨੇ ਇੰਸਟਾਗ੍ਰਾਮ ਤੇ ਪਿਕਸ ਪਾਈਆਂ ਹੁੰਦੀਆਂ ਨੇ, YouTube ਤੇ ਵੀ ਆਪਾਂ ਪਿਕਸ ਪਾਉਂਦੇ ਹੈਗੇ ਬਰਬਰੀ ਇੱਦਾਂ ਦੇ ਸੂਟਾਂ ਦੀਆਂ, ਚਨੂਨ ਹੋ ਗਈ, ਬਰਬਰੀ ਹੋ ਗਈ, ਹੋਰ ਸਟੱਫ ਜੋ ਵੀ ਨਵਾਂ ਆਉਂਦਾ ਬ੍ਰਾਂਡ, ਉਹ ਸਾਰੇ ਤਰ੍ਹਾਂ ਦੀਆਂ ਸੂਟਾਂ ਦੀ ਆਪਾਂ ਨੇ ਪਿਕਸ। ਤੁਸੀਂ ਉਹਨਾਂ ਵਿੱਚੋਂ ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਮੈਸੇਜ ਕਰ ਸਕਦੇ ਹੋ, ਆਪਾਂ ਨੂੰ ਆਰਡਰ ਕਰ ਸਕਦੇ ਹੋ। ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ ਜਿੱਦਾਂ ਦਾ ਵੀ ਚਾਹੀਦਾ। ਆਪਾਂ ਵਰਕ ਵੀ ਖੁਦ ਕਰਦੇ ਹਾਂ। ਜਿਹੜੇ ਸੂਈ ਧਾਗੇ ਦਾ ਵਰਕ ਹੈ ਜੀ ਆਪਣੇ ਕੋਲ, ਉਹਨਾਂ ਦੇ ਵੀ ਇੱਕ ਦੋ ਆਰਡਰ ਆਏ ਹੋਏ ਨੇ। ਤੁਸੀਂ ਕਿਸੇ ਵੀ ਸਟੱਫ ਤੇ, ਗਰਮੀ ਵਾਲਾ ਸਟੱਫ, ਤੁਸੀਂ ਕਿਸ ਤਰ੍ਹਾਂ ਵੀ ਸਟੱਫ ਤੇ ਵਰਕ ਕਰਾਉਣਾ ਚਾਹੁੰਦੇ, ਤੁਸੀਂ ਆਪਣੇ ਕੋਲ ਉਹ ਵਰਕ ਕਰਾ ਸਕਦੇ ਹੋ। ਆਪਾਂ ਨੇ ਵੀਡੀਓਜ਼ ਪਾਈਆਂ ਹੋਈਆਂ ਨੇ ਡਿਜ਼ਾਈਨ ਦੀਆਂ, YouTube ਤੇ ਵੀ ਪਾਈ ਹੋਈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜਿਹੜੀ, ਉਹਨਾਂ ਤੇ ਵੀ ਆਪਾਂ ਨੇ ਵੀਡੀਓ ਪਾਈਆਂ ਹੋਈਆਂ ਨੇ। ਸੂਈ ਧਾਗੇ ਦਾ ਜਿਹੜਾ ਵਰਕ ਹੈ, ਅੱਜ ਕੱਲ੍ਹ ਦੇਖੋ ਬਹੁਤ ਟਰੈਂਡ ਦੇ ਵਿੱਚ ਹੈਗਾ। ਆਪਾਂ ਮਸ਼ੀਨ ਵਰਕ ਵੀ ਖੁਦ ਕਰਦੇ ਹਾਂ, ਸੂਈ ਧਾਗੇ ਦਾ ਵਰਕ ਹੈ ਜਿਹੜਾ ਉਹ ਵੀ ਖੁਦ ਕਰਦੇ ਹੈਗੇ। ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ, ਆਰਡਰ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਪ੍ਰੋਪਰ ਸਹੀ ਨੀਟ ਐਂਡ ਕਲੀਨ ਵਰਕ ਦੇਵਾਂਗੇ। ਬਹੁਤ ਸਫਾਈ ਨਾਲ ਤੁਹਾਨੂੰ ਵਰਕ ਮਿਲੂਗਾ, ਜਿੱਦਾਂ ਜਿੱਦਾਂ ਤੁਸੀਂ ਚਾਹੁੰਦੇ ਹੋ। ਕਲਰ ਚੋਇਸ ਤੁਹਾਡੇ ਹਿਸਾਬ ਨਾਲ ਹੋਊਗੀ, ਵਰਕ ਦੀ ਕਲਰ ਚੋਇਸ ਤੁਹਾਡੇ ਹਿਸਾਬ ਨਾਲ ਹੋਊਗੀ, ਸਟੱਫ ਵੀ ਤੁਹਾਡੇ ਹਿਸਾਬ ਨਾਲ ਹੀ ਮਿਲੂਗਾ ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋ। ਵਰਕ ਆਪਣੇ ਕੋਲ SK ਦੀ ਕਾਟਨ ਹੁੰਦੀ ਹੈਗੀ ਜੀ, ਗਿਜ਼ਾ ਕਾਟਨ ਹੁੰਦੀ ਹੈਗੀ, ਜਾਮ ਕਾਟਨ ਹੁੰਦੀ ਹੈਗੀ, ਕਿਉਂਕਿ ਗਰਮੀਆਂ ਦੇ ਵਿੱਚ ਇਹੀ ਹੀ ਸਟੱਫ ਜ਼ਿਆਦਾ ਚੱਲਦਾ, ਮਸ਼ਲੀਨ ਕਾਟਨ ਵਗੈਰਾ। ਬਾਕੀ ਤੁਹਾਡੀ ਆਪਣੀ ਪਸੰਦ ਹੈਗੀ, ਆਪਾਂ ਤੁਹਾਨੂੰ ਲਿਆ ਕੇ ਦੇਵਾਂਗੇ। ਤੁਸੀਂ ਬ੍ਰਾਂਡ ਦੱਸੋ, ਇਸ ਬ੍ਰਾਂਡ ਦਾ ਤੁਹਾਨੂੰ ਸਟੱਫ ਚਾਹੀਦਾ ਹੈ। ਤੁਸੀਂ ਜੋ ਵੀ ਤੁਹਾਨੂੰ ਚਾਹੀਦਾ ਦੇਖੋ, ਉੱਦਾਂ ਦਾ ਤੁਹਾਨੂੰ ਮਿਲੂਗਾ। ਆਪਾਂ ਵਰਕ ਹੈ ਜਿਹੜਾ ਬਹੁਤ ਟਰੈਂਡ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ, ਉਹ ਵਰਕ ਆਪਾਂ ਖੁਦ ਕਰ ਰਹੇ ਹਾਂ। ਮਸ਼ੀਨ ਵਰਕ ਵੀ ਆਪਾਂ ਖੁਦ ਕਰ ਰਹੇ ਹਾਂ। ਤੁਸੀਂ ਆਰਡਰ ਕਰੋ ਪਲੀਜ਼। ਜੋ ਵੀ ਰਾਜਵਿੰਦਰ ਭੈਣ ਦੀਆਂ ਵੀਡੀਓਜ਼ ਦੇਖਦੇ ਹੋ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਵੀ ਦੇਖੋ, ਸਾਨੂੰ ਵੀ ਆਰਡਰ ਕਰੋ। ਤੇ ਜਿਹੜਾ ਆਪਾਂ ਨੇ ਹੁਣ ਕੰਮ ਸ਼ੁਰੂ ਕਰਨਾ ਜੀ, 2-3 ਮਹੀਨੇ ਤੱਕ ਆਪਾਂ ਨੇ ਖੇਤ ਆਪਾਂ ਜਾਣਾ ਹੈਗਾ।
ਤੇ ਆਪਾਂ ਰਾਜਵਿੰਦਰ ਭੈਣ ਹੋਰਾਂ ਵਾਂਗੂ ਖੇਤਾਂ ਦੇ ਵਿੱਚ ਹੀ ਰਹਿੰਦੇ ਹੈਗੇ, ਥੋੜ੍ਹਾ ਜਿਹਾ ਪਿੰਡ ਤੋਂ ਜ਼ਿਆਦਾ ਦੂਰ ਨਹੀਂ, ਚਲੋ ਅਸੀਂ ਨੇੜੇ। ਉੱਥੇ ਆਪਾਂ ਸਾਰੇ ਤਰ੍ਹਾਂ ਦੇ, ਐਵੇਂ ਨਹੀਂ ਹੈਗਾ ਵੀ ਆਪਾਂ ਸ਼ੌਪ ਦਾ ਕੰਮ ਹੈ ਜਿਹੜਾ ਬੰਦ ਕਰਾਂਗੇ, ਆਪਾਂ ਸ਼ੌਪ ਦੇ ਹੀ ਸਾਰਾ ਕੁਛ ਜਿੱਦਾਂ ਰੱਖਦੇ ਆ ਉੱਦਾਂ ਵੀ ਰੱਖਾਂਗੇ, ਪਰ ਆਪਾਂ ਉੱਥੇ ਬ੍ਰੈਂਡ ਜ਼ਿਆਦਾ ਰੱਖਾਂਗੇ, ਕਿਉਂਕਿ ਆਪਾਂ ਨੇ ਔਨਲਾਈਨ ਕੰਮ ਸ਼ੁਰੂ ਕਰਨਾ, ਉੱਥੇ ਜਿਹੜਾ ਬ੍ਰੈਂਡ ਰੱਖਣਾ ਆਪਾਂ ਨੂੰ ਬਹੁਤ ਜ਼ਰੂਰੀ ਹੈ। ਤੇ ਹੁਣ ਆਪਣੀ ਜਿਹੜੀ ਸ਼ੌਪ ਹੈ ਜੀ ਬਣ ਰਹੀ ਹੈਗੀ, ਆਪਾਂ ਤੁਹਾਨੂੰ ਉਹਦੀ ਵੀ ਵੀਡੀਓ ਦਿਖਾਵਾਂਗੇ। ਤੇ ਆਪਾਂ ਉਸ 'ਤੇ ਆ ਕੇ ਜਿਹੜਾ ਹੈਗਾ ਆਪਾਂ ਨਵਾਂ ਕੰਮ ਸ਼ੁਰੂ ਕਰਨਾ ਹੈਗਾ, ਆਪਾਂ ਸਾਰਾ ਇਸ ਤਰ੍ਹਾਂ ਨਹੀਂ, ਆਪਾਂ ਸ਼ੌਪ ਵਾਲਾ ਜਿਹੜਾ ਰੱਖਦੇ ਹਾਂ ਸਾਰਾ ਕੁਛ ਉੱਦਾਂ ਹੀ ਰੱਖਾਂਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਬ੍ਰੈਂਡ ਹੈ ਉਹ ਆਪਾਂ ਐਡ ਕਰਾਂਗੇ ਵਿੱਚ। ਤੇ ਜ਼ਰੂਰ ਜੀ, ਪਲੀਜ਼ ਮੇਰੀ ਰਿਕੁਐਸਟ ਹੈ ਜੀ, ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ। Numberdar vlogs ਆਪਣਾ ਚੈਨਲ ਹੈ ਤੇ ਆਪਣੀ ਇੰਸਟਾ ਆਈਡੀ mehak_boutique00, ਇਸ ਨੂੰ ਵੀ ਫੋਲੋ ਕਰੋ। ਇਸ 'ਤੇ ਆਪਾਂ ਫੋਟੋਆਂ ਪਾਉਂਦੇ ਹਾਂ, ਵੀਡੀਓਜ਼ ਪਾਉਂਦੇ ਹਾਂ, ਵਰਕ ਦੀਆਂ ਵੀਡੀਓਜ਼ ਪਾਉਂਦੇ ਹਾਂ। ਪਲੀਜ਼ ਉਸ ਨੂੰ ਵੀ ਫੋਲੋ ਕਰੋ ਐਂਡ YouTube channel ਨੂੰ ਵੀ ਸਬਸਕ੍ਰਾਈਬ ਕਰੋ ਜੀ। ਤੇ ਹੁਣ ਆਪਾਂ ਜਿਹੜੇ ਆਪਣੇ ਸੂਟ ਸੇਲ ਹੋਏ ਤੇ ਆਪਾਂ ਭੈਣ ਕੋਲੋਂ ਲੈ ਕੇ ਚੱਲਦੇ ਤੇ ਆਪਾਂ ਆਪਣੇ ਕਸਟਮਰ ਨੂੰ ਆਪਾਂ ਦਿੰਨੇ ਆ ਜੋ ਵੀ ਆਪਾਂ ਨੂੰ ਆਰਡਰ ਆਏ ਹੋਏ ਸੀਗੇ। ਤੇ ਆਪਣੀ ਵੀਡੀਓ ਦੇ ਨਾਲ ਪਲੀਜ਼ ਬਣੇ ਰਹੋ।
ਬਸ ਇਹਨੂੰ ਦੁਬਾਰੇ ਰੋਜ਼ ਦੀ ਰੋਜ਼ ਪੰਜ ਚਾਰ ਸੂਟ ਉਵੇਂ ਵੀਡੀਓ ਬਣਾ ਕੇ ਧਰ ਦੂੰਗੀ।
ਠੀਕ ਹੈ, ਠੀਕ ਹੈ। ਹਾਂ, ਮੈਂ ਦੇਖੀ ਹੋਈ ਵੀਡੀਓ, ਇੰਸਟਾ ਤੇ ਵੀਡੀਓ ਆਈਆਂ ਹੁੰਦੀਆਂ ਨੇ।
ਮੈਂ ਤਾਂ
ਇੰਸਟਾ ਤੇ ਕਿੰਨੇ ਫੋਲੋਵਰ ਨੇ ਤੁਹਾਡੇ? ਵਧੀਆ।
4000 ਹੋ ਗਏ ਮੈਨੂੰ ਲੱਗਦਾ।
ਇੰਸਟਾ ਤੁਸੀਂ ਬਾਅਦ ਚ ਲੱਗੇ ਹੋ ਚਲਾਉਣ?
ਇੰਸਟਾ ਤਾਂ ਮੈਂ ਬਹੁਤ ਲੇਟ ਚਲਾਈ ਹੈ। ਉਹ ਸੂਟਾਂ ਦਾ ਕੰਮ ਕਰਿਆ ਜਦੋਂ ਉਦੋਂ ਚਲਾਈ ਹੈ, ਪਹਿਲਾਂ ਤਾਂ ਮੈਂ ਚਲਾਈ ਹੋਈ ਨਹੀਂ ਸੀ।
ਠੀਕ ਹੈ।
ਪੂਰੀ ਕਰੂਗਾ।
20 ਮਿੰਟ।
ਇਹਦਾ ਸੂਟ ਹੀ ਦੋ ਤਿੰਨ ਕਰਾਂਗੇ। ਮੈਂ ਪਾ ਦੂੰ ਫੋਟੋ ਖਿੱਚ ਕੇ, ਮੰਗਾ ਲਈ ਮੈਥੋਂ ਕੋਈ।
ਇਹ ਵੀ ਗਰਮੀ ਵਾਲੀ ਆਈਟਮ ਹੈ।
ਆਹ ਸੁਖਵੀਰ ਨੇ ਕਾਲਾ ਬਣਾਇਆ ਸੀ ਇਹਦੇ ਨਾਲ ਦਾ।
ਇਹਦੇ ਨਾਲ ਦਾ? ਦੀਦੀ, ਕਾਲਾ ਸੂਟ ਤੁਸੀਂ ਵੀ ਬਣਾਓ ਇੱਕ, ਕਾਲਾ ਸੂਟ ਤੁਹਾਡੇ ਬਹੁਤ ਸੋਹਣਾ ਲੱਗੂਗਾ।
ਬਣਾਉਂਗੀ।
ਕਿਸੇ ਵੀ ਉਹ ਚ ਬਣਾ ਲਓ, ਆਹੀ ਬਣਾ। ਚਲੋ ਜੀ, ਹੁਣ ਆਪਾਂ ਭੈਣ ਕੋਲੋਂ ਤੁਹਾਨੂੰ ਸਾਰੇ ਸੂਟ ਦਿਖਾਤੇ। ਤੁਹਾਨੂੰ ਇਹਨਾਂ ਚੋਂ ਕੋਈ ਸੂਟ ਪਸੰਦ ਆਉਂਦਾ, ਤੁਸੀਂ ਆਪਣੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਹੁਣ ਆਪਾਂ ਚੱਲਦੇ ਆਪਣੀ ਸ਼ਾਪ ਤੇ, ਤੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਦਿਖਾਇਆ ਕਰਾਂਗੇ ਜੋ ਵੀ ਆਪਣੀ ਸ਼ਾਪ ਤੇ ਹੁੰਦੇ ਨੇ। ਜੇ ਕੋਈ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਇਹਨਾਂ ਚੋਂ ਵੀ ਲੈ ਸਕਦੇ ਹੋ, ਕਿਉਂਕਿ ਅਸੀਂ ਇੱਕੋ ਹੀ ਪਿੰਡ ਦੇ ਹਾਂ, ਨੇੜੇ ਨੇੜੇ ਹਾਂ। ਤੇ ਆਪਾਂ ਤੁਹਾਨੂੰ ਇਹਨਾਂ ਕੋਲੋਂ, ਦੀਦੀ ਕੋਲੋਂ ਲੈ ਕੇ ਤੁਹਾਨੂੰ ਦਿਖਾਇਆ ਕਰਾਂਗੇ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਵੀ ਰਾਜਵਿੰਦਰ ਭੈਣ ਦੀਆਂ ਵੀਡੀਓ ਦੇਖਦੇ ਨੇ, ਪਲੀਜ਼ ਆਪਣੀ ਵੀਡੀਓ ਵੀ ਦੇਖਣ, ਆਪਾਂ ਨੂੰ ਵੀ ਸਬਸਕ੍ਰਾਈਬ ਕਰਨ, ਸਪੋਰਟ ਕਰਨ। ਤੇ ਹੁਣ ਆਪਾਂ ਚੱਲਦੇ ਹਾਂ ਜੀ ਆਪਣੀ ਸ਼ਾਪ ਤੇ, ਆਪਣੇ ਘਰ। ਤੇ ਆਪਾਂ ਰਾਜਵਿੰਦਰ ਦੀਦੀ ਕੋਲੋਂ ਜਿਹੜੇ ਆਪਾਂ ਨੂੰ ਸੂਟ ਆਰਡਰ ਆਏ ਸੀ, ਉਹ ਆਪਾਂ ਨੇ ਆਪਦੇ ਪੈਕ ਕਰਵਾ ਲਏ, ਲੈ ਲਏ। ਤੇ ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟ ਲੈ ਕੇ। ਪਲੀਜ਼ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਪੂਰੀ, ਸਕਿੱਪ ਨਾ ਕਰਿਆ ਕਰੋ, ਆਰਡਰ ਵੀ ਲਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ ਜੋ ਵੀ ਆਪਣੀ ਵੀਡੀਓ ਦੇਖਦੇ ਨੇ, ਸਬਸਕ੍ਰਾਈਬ ਕੀਤਾ ਹੋਇਆ।